ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਰੁਖ ਕਰ ਲਵਾਂਗੇ ਦਿੱਲੀ ਦਾ, ਜਿੱਥੇ ਬੀਤੇ ਦਿਨੀ ਪੱਤਰਕਾਰਾਂ ਦੇ ਨਾਲ ਗੁੰਡਾਗਰਦੀ ਕੀਤੀ ਗਈ ਹੈ। ਪੁਲਿਸ ਦੇ ਵੱਲੋਂ, ਦਿੱਲੀ ਪੁਲਿਸ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਤੇ ਲਗਾਤਾਰ ਹੁਣ ਵੱਖ-ਵੱਖ ਪਾਰਟੀਆਂ ਦੇ ਵੱਲੋਂ ਇਸ ਘਟਨਾ ਦਾ ਜਿਹੜਾ ਆ ਐਕਸ਼ਨ ਵੀ ਲਿਆ ਜਾ ਰਿਹਾ। ਤਾਂ ਹੁਣ ਜੇਕਰ ਗੱਲ ਆਮ ਆਦਮੀ ਪਾਰਟੀ ਦੀ ਕਰ ਲਈ ਜਾਵੇ ਤਾਂ ਵੱਖ-ਵੱਖ ਆਗੂਆਂ ਦੇ ਵੱਲੋਂ ਬੀਜੇਪੀ ਨੂੰ ਇਸ ਦਾ ਜ਼ਿੰਮੇਦਾਰ ਠਹਿਰਾਇਆ ਜਾ ਰਿਹਾ ਹੈ। ਦਿਨੇਸ਼ ਚੱਡਾ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਵਿਧਾਇਕ ਨੇ, ਦਿੱਲੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਸਾਡੀ ਟੀਮ ਨੇ ਖਾਸ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਬੀਜੇਪੀ ਚਾਹੁੰਦੀ ਹੈ ਕਿ ਮੀਡੀਆ ਬੀਜੇਪੀ ਦੀ ਗੁੰਡਾਗਰਦੀ ਨੂੰ ਕਵਰ ਨਾ ਕਰੇ, ਜਿਸ ਕਰਕੇ ਬੀਜੇਪੀ ਦੇ ਵੱਲੋਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਬੋਲਦਿਆਂ ਹੋਰ ਕੀ ਕੁਝ ਕਿਹਾ ਹੈ, ਉਹ ਜਾਣਦੇ ਹਾਂ।
ਮੈਂ ਮਨੀਸ਼ ਕੁਮਾਰ, ਅੱਜ ਦਿੱਲੀ ਦੇ ਚੋਣ ਪ੍ਰਚਾਰ ਦਾ ਜਿਹੜਾ ਹੈਗਾ ਆਖਰੀ ਦਿਨ ਹੈਗਾ ਤੇ ਮੇਰੇ ਨਾਲ ਇਸ ਵਕਤ ਰੋਪੜ ਤੋਂ ਐਮਐਲਏ ਜਿਹੜੇ ਨੇ ਦਿਨੇਸ਼ ਚੱਡਾ ਜੀ ਮੇਰੇ ਨਾਲ ਹੈ। ਸਰ, ਕਿਸ ਤਰੀਕੇ ਦਾ ਜੋਸ਼ ਹੈ ਕਿ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵਿੱਚ ਦਿੱਲੀ ਦੇ ਵਿੱਚ ਆਊਗੀ?
ਬਿਲਕੁਲ ਜੀ, ਅੱਜ ਪ੍ਰਚਾਰ ਖਤਮ ਹੋ ਰਿਹਾ ਤੇ ਹੁਣ ਤੱਕ ਜੋ ਵੀ ਅਸੀਂ ਗਰਾਊਂਡ ਤੇ ਦੇਖਿਆ, ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਹਰ ਹਾਲ ਦੇ ਵਿੱਚ ਆ ਰਹੀ ਹੈ ਔਰ ਭਾਜਪਾ ਦੇ ਕੋਲੇ ਆਮ ਆਦਮੀ ਪਾਰਟੀ ਦਾ ਸਾਹਮਣਾ ਕਰਨ ਲਈ ਕੋਈ ਵੇ ਆਊਟ ਨਹੀਂ ਹੈ, ਕੋਈ ਤਰੀਕਾ ਨਹੀਂ ਹੈ, ਸਵਾਇਆ ਪੁਲਿਸ ਰਾਜ ਤੋਂ, ਸਵਾਇਆ ਗੁੰਡਾਗਰਦੀ ਤੋਂ, ਸਵਾਇਆ ਪੈਸੇ ਦੇ ਤੰਤਰ ਤੋਂ। ਉਹਨਾਂ ਕੋਲੇ ਕੋਈ ਰਾਹ ਨਹੀਂ ਹੈ ਆਮ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਕਰਨ ਦਾ, ਕਿਉਂਕਿ ਆਮ ਲੋਕ ਜੋ ਸਹੂਲਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਦਿੱਤੀਆਂ ਨੇ, ਕੇਜਰੀਵਾਲ ਸਾਹਿਬ ਦੇ ਨਾਲ ਖੜੇ ਨੇ, ਹਿੱਕ ਡਾਹ ਕੇ ਖੜੇ ਨੇ ਤੇ ਹਰ ਹਾਲ ਦੇ ਵਿੱਚ ਜਿਹੜੀ ਚੰਗੀ ਮੈਜੋਰਟੀ ਦੇ ਨਾਲ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ।
ਜੀ, ਅੱਜ ਜੇ ਗੱਲ ਕੀਤੀ ਜਾਵੇ ਤਾਂ ਸਰ, ਪੱਤਰਕਾਰ ਕੁਝ ਪੱਤਰਕਾਰ ਜਿਹੜੇ ਨੇ ਕਵਰੇਜ ਕਰ ਰਹੇ ਸੀਗੇ ਤਾਂ ਉਹਨਾਂ ਦੇ ਉੱਤੇ ਇੱਕ ਪੁਲਿਸ ਦੀ ਧੱਕੇਸ਼ਾਹੀ ਦੇਖਣ ਨੂੰ ਮਿਲੀ ਹੈ, ਤਾਂ ਉਸ ਨੂੰ ਲੈ ਕੇ ਤੁਸੀਂ ਕਿਸ ਤਰੀਕੇ ਦੇ ਨਾਲ ਕੀ ਕਹਿਣਾ ਚਾਹੋਗੇ, ਉਸ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ?
ਜਿਹੜੀ ਕਹ ਲਓ ਇਹ ਤਾਂ ਇੰਤਹਾ ਹੋ ਗਈ, ਮਤਲਬ ਕਿ ਹੱਦਾਂ ਸਾਰੀਆਂ ਟੱਪ ਗਏ ਕਿ ਮੁਲਕ ਦੀ ਰਾਜਧਾਨੀ ਦੇ ਵਿੱਚ ਇਸ ਲੈਵਲ ਦੀ ਗੁੰਡਾਗਰਦੀ ਕਿ ਸਾਨੂੰ ਆਮ ਆਦਮੀ ਪਾਰਟੀ ਨੂੰ ਤਾਂ ਪ੍ਰਚਾਰ ਕਰਨ ਤੋਂ ਰੋਕ ਹੀ ਰਹੇ ਨੇ। ਪੁਲਿਸ ਜਿਹੜੀ ਹੈ ਉਹ ਭਾਜਪਾ ਦੇ ਗੁੰਡਿਆਂ ਨੂੰ ਤਾਂ ਪ੍ਰੋਟੈਕਟ ਕਰ ਰਹੀ ਹੈ ਲੋਕਾਂ ਦੇ ਲੋਕਾਂ ਨੂੰ ਦਬਾਉਣ ਦੇ ਲਈ, ਪਰ ਹੁਣ ਇੱਥੋਂ ਤੱਕ ਇਹਨਾਂ ਦੇ ਹਾਲਾਤ ਆ ਗਏ ਕਿ ਜੇ ਮੀਡੀਆ ਕਵਰੇਜ ਕਰਨ ਜਾ ਰਿਹਾ ਤਾਂ ਮੀਡੀਆ ਦੇ ਉੱਪਰ ਹਮਲੇ ਵੀ ਕੀਤੇ ਗਏ ਔਰ ਪੁਲਿਸ ਨੇ ਮੀਡੀਆ ਦੇ ਉੱਪਰ ਹਮਲਾ ਕਰਨ ਵਾਲੇ ਗੁੰਡਿਆਂ ਤੇ ਕਾਰਵਾਈ ਕਰਨ ਦੀ ਬਜਾਏ ਮੀਡੀਆ ਦੇ ਸਾਥੀਆਂ ਨੂੰ, ਬਿਲਕੁਲ ਮੀਡੀਆ ਦੇ ਸਾਥੀਆਂ ਨੂੰ ਹੀ ਚੁੱਕ ਕੇ ਥਾਣਿਆਂ 'ਚ ਡੱਕਿਆ, ਥਾਣੇ 'ਚ ਸੁੱਟਿਆ, ਉਹਨਾਂ ਦੇ ਨਾਲ ਮਿਸਬਿਹੇਵ ਕੀਤੀ, ਮਾਰ ਕੁਟਾਈ ਕੀਤੀ।
ਪੂਰੀ ਰਾਤ ਮੀਡੀਆ ਨੂੰ ਬਿਠਾ
ਇਸ ਤੋਂ ਜ਼ਿਆਦਾ ਅੱਜ ਤੱਕ ਕਦੇ ਕਿਸੇ ਨੇ ਇਸ ਦੇਸ਼ ਦੇ ਵਿੱਚ ਦੇਖਿਆ ਨਹੀਂ ਹੋਏਗਾ ਇੰਨਾ ਜ਼ਿਆਦਾ ਗੁੱਡਾ ਗੁੰਡਾ ਤੰਤਰ ਔਰ ਪੁਲਿਸ ਦਾ ਮਿਸਯੂਜ਼। ਇਹ ਸਿਰਫ ਇਸ ਕਰਕੇ ਹੋ ਰਿਹਾ ਕਿਉਂਕਿ ਪੈਰ ਨਹੀਂ ਲੱਗ ਰਹੇ ਭਾਜਪਾ ਦੇ ਕਿਤੇ ਵੀ। ਉਹਨਾਂ ਨੇ ਬੇਤਹਾਸ਼ਾ ਪੈਸਾ ਜਿਹੜਾ ਉਹ ਬਹਾ ਕੇ ਦੇਖ ਲਿਆ, ਉਹਨਾਂ ਨੇ ਸਾਰੇ ਦੇਸ਼ ਦੇ ਐਮਪੀ, ਸਾਰੇ ਦੇਸ਼ ਦੇ ਮੰਤਰੀ ਇੱਥੇ ਸੜਕਾਂ ਤੇ ਲਾ ਕੇ ਦੇਖ ਲਏ, ਪਰ ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰ ਰਹੇ। ਇਸ ਕਰਕੇ ਇਦਾਂ ਦੀ ਗੁੰਡਾਗਰਦੀ ਜਿਹੜੀ ਆ ਉਹ ਕਰ ਰਹੇ ਨੇ।
ਉਸ ਦਿਨ ਕੁਝ ਗਲਤ ਐਕਟੀਵਿਟੀ ਜਿਹੜੀ ਹੈਗੀ ਹੈ ਕੁਝ ਸਾਹਮਣੇ ਤਾਂ ਕਵਰੇਜ ਕਰਨ ਲਈ ਮੀਡੀਆ ਦੇ ਕੁਝ ਜਿਹੜੇ ਸਾਥੀ ਸੀਗੇ, ਉਹ ਕਰਨ ਕਵਰੇਜ ਕਰਨ ਗਏ ਸੀਗੇ, ਤਾਂ ਉਹ ਇੱਕਦਮ ਤੋਂ ਉਹਨਾਂ ਦੇ ਉੱਤੇ ਮਤਲਬ ਕਿ ਪੀਸੀਆਰ ਨੂੰ ਹੀ ਬੁਲਾਣਾ ਫੋਨ ਕਰਕੇ, ਤਾਂ ਮਤਲਬ ਕਿ ਇੱਕਦਮ ਪੂਰੀ ਮੀਡੀਆ ਦੇ ਉੱਪਰ ਤਾਨਾਸ਼ਾਹੀ ਦੇਖਣ ਨੂੰ ਮਿਲੀ ਹੈ।
ਉਹਦਾ ਕਾਰਨ ਇੱਕੋ ਹੀ ਹੈ ਕਿ ਇਹ ਚਾਹੁੰਦੇ ਨੇ ਕਿ ਮੀਡੀਆ ਵੀ ਇਹਨਾਂ ਦੀ ਗੁੰਡਾਗਰਦੀ ਨੂੰ ਕਵਰ ਨਾ ਕਰੇ।
ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਦੇ ਕੁਝ ਕਰਕੇ।
ਉਹਨਾਂ ਦਾ ਸਿਰਫ ਇਹੀ ਇੱਕ ਕਾਰਨ ਹੈ ਕਿ ਉਹ ਚਾਹੁੰਦੇ ਕਿ ਉਹ ਗੁੰਡਾਗਰਦੀ ਜਿਹੜੀ ਹੈ, ਨੰਗੀ ਗੁੰਡਾਗਰਦੀ ਕਰਨ, ਦਿਨ ਦਿਹਾੜੇ ਗੁੰਡਾਗਰਦੀ ਕਰਨ, ਤੇ ਜੇ ਜੇ ਕੋਈ ਮੀਡੀਆ ਵਾਲਾ ਉਹ ਉਹਨਾਂ ਦੀ ਗੁੰਡਾਗਰਦੀ ਨੂੰ ਆਪਣੇ ਕੈਮਰੇ 'ਚ ਕੈਚ ਕਰਦਾ ਤਾਂ ਉਹ ਉਸ ਮੀਡੀਆ ਵਾਲੇ ਦੇ ਨਾਲ ਵੀ ਗੁੰਡਾਗਰਦੀ ਕਰਦੇ ਆ, ਤਾਂ ਕਿ ਮੀਡੀਆ ਵੀ ਡਰ ਸਕੇ ਉਹਨਾਂ ਦੀ ਦਹਿਸ਼ਤ ਤੋਂ, ਮੀਡੀਆ ਵੀ ਉਹਨਾਂ ਦੀਆਂ ਇਹਨਾਂ ਹਰਕਤਾਂ ਨੂੰ ਕਵਰ ਨਾ ਕਰੇ। ਇਸ ਰਣਨੀਤੀ ਦੇ ਤਹਿਤ ਭਾਜਪਾ ਇਹ ਗੁੰਡਾ ਰਾਜ ਇੱਥੇ ਲਿਆਉਣਾ ਚਾਹੁੰਦੀ ਹੈ, ਪਰ ਉਹ ਬਹੁਤ ਦੂਰ ਨੇ ਸੱਤਾ ਤੋਂ, ਦਿੱਲੀ ਦੇ ਲੋਕ ਉਹਨਾਂ ਨੂੰ ਸੱਤਾ ਦੇ ਨੇੜੇ ਨਹੀਂ ਆਉਣ ਦੇਣਗੇ।
ਤੁਸੀਂ ਦਿੱਲੀ ਦੇ ਵਿੱਚ ਪ੍ਰਚਾਰ ਵੀ ਕੀਤਾ, ਘੁੰਮੇ ਬਹੁਤ, ਕੀ ਕੀ ਮੁੱਦੇ ਤੁਸੀਂ ਦੇਖੇ ਦਿੱਲੀ ਦੇ?
ਦਿੱਲੀ ਦੇ ਵਿੱਚ ਲੋਕ ਬਹੁਤ ਪਸੰਦ ਕਰਦੇ ਨੇ ਜੋ ਕੇਜਰੀਵਾਲ ਸਾਹਿਬ ਨੇ ਸਹੂਲਤਾਂ ਆਮ ਆਦਮੀ ਨੂੰ ਦਿੱਤੀਆਂ ਨੇ, ਚੰਗੇ ਸਕੂਲ ਦਿੱਤੇ ਨੇ, ਮੁਹੱਲਾ ਕਲੀਨਿਕ ਦਿੱਤੇ ਨੇ, ਮੁਫਤ ਬਿਜਲੀ ਦਿੱਤੀ ਹੈ, ਬੱਸਾਂ ਦੇ ਵਿੱਚ ਮੁਫਤ ਸਫ਼ਰ ਦਿੱਤਾ, ਇਹਨਾਂ ਚੀਜ਼ਾਂ ਨੂੰ ਔਰ ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ। ਇਹਨਾਂ ਚੀਜ਼ਾਂ ਕਰਕੇ ਜਿਹੜੇ ਦਿੱਲੀ ਦੇ ਲੋਕ ਹੈ ਉਹ ਕੇਜਰੀਵਾਲ ਸਾਹਿਬ ਦੇ ਨਾਲ ਹਿੱਕ ਡਾਹ ਕੇ ਖੜੇ ਨੇ। ਉਹ ਅੱਜ ਇਸੇ ਕਰਕੇ ਜਿਹੜੀ ਪਹਿਲਾਂ ਭਾਜਪਾ ਕਹਿੰਦੀ ਸੀਗੀ ਕਿ ਜੀ ਰੇਵੜੀਆਂ ਵੰਡ ਰਹੇ ਨੇ, ਅੱਜ ਉਹਨਾਂ ਨੂੰ ਜਿਹੜੇ ਉਸੇ ਰਾਹ ਤੇ ਚੱਲ ਕੇ ਜੋ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਹੈ, ਇੱਕ ਜਿੱਤ ਆਮ ਆਦਮੀ ਪਾਰਟੀ ਦੀ ਹੋ ਚੁੱਕੀ ਹੈ ਕਿ ਜੋ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਹੈਗੀ ਆ ਆਮ ਲੋਕਾਂ ਨੂੰ ਸਹੂਲਤਾਂ ਦੇਣ ਦੀ, ਭਾਜਪਾ ਨੂੰ ਵੀ ਉਸੇ ਰਾਹ ਵੱਲ ਆਉਣਾ ਪਿਆ, ਉਹਨਾਂ ਨੂੰ ਵੀ ਉਹੀ ਐਲਾਨ ਕਰਨੇ ਪਏ ਕਿ ਅਸੀਂ ਵੀ ਹੁਣ ਆਮ ਲੋਕਾਂ ਨੂੰ ਸਹੂਲਤਾਂ ਦੇਵਾਂਗੇ। ਪਹਿਲਾਂ ਤਾਂ ਕਹਿੰਦੇ ਸੀ ਕਿ ਇਹ ਰੇੜੀਆਂ ਵੰਡਣ ਦਾ ਕੰਮ ਹੈ, ਹੁਣ ਉਹ ਉਹਨਾਂ ਨੂੰ ਵੀ ਉਸੇ ਰਾਹ ਤੇ ਆਉਣਾ ਪਿਆ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਹੈ। ਇਹ ਪਹਿਲੀ ਜਿੱਤ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਵੱਡੀ ਹੋ ਚੁੱਕੀ ਹੈ।
ਪਹਿਲਾਂ ਵੀ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਉਸ ਟਾਈਮ ਕਿਹੜੇ ਕਿਹੜੇ ਕੰਮ ਜਿਹੜੇ ਹੈਗੇ ਇੱਥੇ ਹੋਏ ਆ ਜਿਹੜੇ ਉਸ ਤੋਂ ਪਹਿਲਾਂ ਕਦੇ ਵੀ ਨਹੀਂ ਹੋਏ ਸੀਗੇ, ਉਹਨੂੰ ਤੁਸੀਂ ਕਿਸ ਤਰੀਕੇ ਦੇ ਨਾਲ?
ਦੇਖੋ, ਅੱਜ ਤੋਂ ਪਹਿਲਾਂ ਕਦੇ ਲੋਕਾਂ ਨੂੰ ਮੁਫਤ ਬਿਜਲੀ ਨਹੀਂ ਦਿੱਲੀ 'ਚ ਮਿਲੀ ਸੀਗੀ, ਅੱਜ ਤੋਂ ਪਹਿਲਾਂ ਕਦੇ ਇੰਨੇ ਵਧੀਆ ਸਕੂਲ ਨਹੀਂ ਬਣੇ ਸੀਗੇ, ਅੱਜ ਤੋਂ ਪਹਿਲਾਂ ਕਦੇ ਮੁਫਤ ਇਲਾਜ ਨਹੀਂ ਹੋਇਆ, ਮੁਹੱਲਾ ਕਲੀਨਿਕ ਨਹੀਂ ਖੁੱਲੇ, ਅੱਜ ਤੋਂ ਪਹਿਲਾਂ ਕਦੇ ਮੁਫਤ ਯਾਤਰਾਵਾਂ ਤੇ ਨਹੀਂ ਲੈ ਕੇ ਗਏ ਆਮ ਆਮ ਲੋਕਾਂ ਨੂੰ ਕੋਈ ਵੀ ਸਰਕਾਰ। ਤੇ ਇਦਾਂ ਦੇ ਕਿੰਨੇ ਹੀ ਕੰਮ ਹੈ। ਅੱਜ ਤੋਂ ਪਹਿਲਾਂ ਕਦੇ ਬੱਸਾਂ 'ਚ ਮੁਫਤ ਸਫ਼ਰ ਨਹੀਂ ਹੋਇਆ, ਅੱਜ ਤੋਂ ਪਹਿਲਾਂ ਕਦੇ ਏਸੀ ਬੱਸਾਂ 'ਚ ਮੁਫਤ ਸਫ਼ਰ ਨਹੀਂ ਹੋਇਆ। ਇਹ ਜਿਹੜੇ ਸਾਰੇ ਕੰਮ ਹੈ, ਜੇ ਕਿਸੇ ਨੇ ਇਹ ਦੇਸ਼ ਦੀ ਰਾਜਨੀਤੀ ਦੇ ਏਜੰਡੇ ਤੇ ਲਿਆਂਦੇ ਨੇ ਤਾਂ ਉਹ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ ਜੀ ਨੇ ਲਿਆਂਦੇ ਨੇ।
ਹਰ ਇੱਕ ਮਹਿਲਾ ਨੂੰ ਜਿਹੜਾ ਇੱਕੀ ਸੌ ਰੁਪਏ ਦੇਣ ਦਾ ਵਾਅਦਾ ਕੀਤਾ ਹੈ ਸਰ ਆਮ ਆਦਮੀ ਪਾਰਟੀ ਦੇ ਵੱਲੋਂ, ਆਪਣੇ ਮੈਨੀਫੈਸਟੋ ਦੇ ਵਿੱਚ ਵੀ ਰੱਖਿਆ, ਤਾਂ ਉਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇੱਕ ਬਹੁਤ ਵੱਡੀ ਸਾਡੇ ਸਾਡੀਆਂ ਮਾਤਾਵਾਂ ਭੈਣਾਂ ਦੇ ਲਈ ਬਹੁਤ ਵੱਡੀ ਸਪੋਰਟ ਹੈ, ਔਰ ਇਹ ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ ਜਾਂ ਉਸ ਤੋਂ ਪਹਿਲਾਂ ਵੀ ਕਿਸੇ ਨੇ ਕਹਿੰਦੇ ਸਾਰੇ ਹੈ ਕਿ ਮਹਿਲਾਵਾਂ ਨੂੰ ਅੱਗੇ ਲੈ ਕੇ ਆਉਣਾ, ਮਹਿਲਾਵਾਂ ਨੂੰ ਅਸੀਂ ਜਿਹੜਾ ਮਾਣ ਦੇਣਾ, ਪਰ ਜੇ ਮਾਣ ਕਿਸੇ ਨੇ ਦਿੱਤਾ ਤਾਂ ਉਹ ਅਰਵਿੰਦ ਕੇਜਰੀਵਾਲ ਜੀ ਨੇ ਦਿੱਤਾ। ਅੱਜ ਤੋਂ ਪਹਿਲਾਂ ਕੋਈ ਇੰਨੀ ਹਿੰਮਤ ਨਹੀਂ ਕਰ ਸਕਿਆ।
ਆਖਰ ਦੇ ਵਿੱਚ ਦਿੱਲੀ ਦੀ ਜਨਤਾ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਦਿੱਲੀ ਦੇ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਸਾਰਾ ਦੇਸ਼ ਤੁਹਾਡੇ ਵੱਲ ਦੇਖ ਰਿਹਾ, ਸਾਰਾ ਪੰਜਾਬ ਤੁਹਾਡੇ ਨਾਲ ਖੜਾ, ਤੁਹਾਨੂੰ ਕਿਸੇ ਦੀ ਗੁੰਡਾਗਰਦੀ ਤੋਂ ਡਰਨ ਦੀ ਲੋੜ ਨਹੀਂ ਹੈ, ਕਿਸੇ ਦੇ ਪੁਲਿਸ ਤੰਤਰ ਅੱਗੇ ਝੁਕਣ ਦੀ ਲੋੜ ਨਹੀਂ ਹੈ। ਤੁਸੀਂ ਜਿਹੜਾ ਝਾੜੂ ਹੱਥਾਂ ਦੇ ਵਿੱਚ ਚੱਕਿਆ ਹੋਇਆ, ਉਹ ਝਾੜੂ ਇੰਨਾ ਦੱਬ ਕੇ ਪੰਜ ਤਰੀਕ ਨੂੰ ਫੇਰ ਦਿਓ ਕਿ ਇਹ ਗੁੰਡਾਗਰਦੀ ਦਾ ਇਸ ਦੇਸ਼ ਦੇ ਵਿੱਚੋਂ ਸਫਾਇਆ ਕਰ ਦਿਓ।
ਤਾਂ ਬੀਤੇ ਦਿਨੀ ਦਿੱਲੀ ਦੇ ਵਿੱਚ ਪੱਤਰਕਾਰਾਂ ਦੇ ਨਾਲ ਪੁਲਿਸ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ। ਪੰਜਾਬ ਤੋਂ ਗਏ ਪੱਤਰਕਾਰਾਂ ਦੇ ਨਾਲ ਬਦਸਲੂਕੀ ਕੀਤੀ ਗਈ, ਇੱਥੋਂ ਤੱਕ ਕਿ ਉਹਨਾਂ ਨੂੰ ਥਾਣੇ ਦੇ ਵਿੱਚ ਵੀ ਰੱਖਿਆ ਗਿਆ। ਇਸ ਮਾਮਲੇ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਲਗਾਤਾਰ ਬਿਆਨ ਸਾਹਮਣੇ ਆ ਰਹੇ ਨੇ। ਹਾਂ ਦਾ ਨਾਰਾ ਪੱਤਰਕਾਰਾਂ ਦੇ ਲਈ ਮਾਰਿਆ ਗਿਆ ਹੈ। ਤੇ ਸਾਡੀ ਟੀਮ ਦੇ ਨਾਲ ਖਾਸ ਗੱਲਬਾਤ ਕਰਦੇ ਹਾਂ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਨੇ ਭਾਜਪਾ ਦੇ ਉੱਤੇ ਸ਼ਬਦੀ ਹਮਲੇ ਕੀਤੇ ਨੇ। ਜਾਣਦੇ ਹਾਂ ਕੀ ਕੁਝ ਕਹਿਣਾ ਸੀ।
ਮੈਂ ਤੁਹਾਡੇ ਨਾਲ ਤਜਿੰਦਰ ਚੰਦੀ ਇਸ ਵੇਲੇ ਦਿੱਲੀ ਮੌਜੂਦ ਹਾਂ, ਜਿੱਥੇ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ ਪੰਜ ਫਰਵਰੀ ਨੂੰ ਹੋਣਗੀਆਂ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਆ। ਸੋ ਆਖਰੀ ਦਿਨ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸੋ ਪੰਜਾਬ ਤੋਂ ਤਮਾਮ ਮੰਤਰੀ ਨੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਚੋਣ ਪ੍ਰਚਾਰ ਆ ਜਿਹੜਾ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਕੀਤਾ ਜਾ ਰਿਹਾ। ਸੋ ਬਟਾਲਾ ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਜੋ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਨਾਲ ਹੀ ਕਾਰਜਕਾਰੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ। ਸੋ ਗੱਲਬਾਤ ਕਰਦੇ ਹਾਂ। ਹਾਂ ਕਲਸੀ ਸਾਹਿਬ, ਕਿਵੇਂ ਦੇਖਦੇ ਹੋ ਦਿੱਲੀ ਦੇ ਵਿੱਚ ਚੋਣਾਂ ਨੇ ਪੰਜ ਫਰਵਰੀ ਨੂੰ ਹੋਣਗੀਆਂ, ਕਿ ਦਿੱਲੀ ਫਤਿਹ ਹੋਊਗੀ ਇਸ ਵਾਰ ਫਿਰ ਤੋਂ?
ਬਿਲਕੁਲ ਜੀ, ਜੋ ਲੋਕਾਂ ਦਾ ਮਾਹੌਲ ਦੇਖਣ ਨੂੰ ਨਜ਼ਰ ਆ ਰਿਹਾ ਹੈ, ਜੋ ਲੋਕਾਂ ਦੇ ਵਿੱਚ ਊਰਜਾ ਵੇਖਣ ਨੂੰ ਨਜ਼ਰ ਆ ਰਹੀ ਹੈ, ਕਿਉਂਕਿ ਲੋਕ ਕੰਮ ਨੂੰ ਵੋਟ ਪਾਉਂਦੇ ਆ। ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਕੰਮ ਕੀਤੇ ਨੇ, ਸੋ ਇਸ ਵਾਰ ਵੀ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਲੋਕ ਫਤਵਾ ਦੇਣਗੇ ਜੀ।
ਠੀਕ ਹੈ। ਹਾਂ, ਕਿੱਦਾਂ ਦੇਖਦੇ ਹੋ ਵੱਖ-ਵੱਖ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ, ਤਸਵੀਰਾਂ ਵੀ ਕੁਝ ਵਿਲੱਖਣ ਸਾਹਮਣੇ ਆ ਰਹੀਆਂ ਨੇ, ਕੁੱਟਮਾਰ ਹੋ ਰਹੀ ਆ ਹਨਾ, ਪੱਤਰਕਾਰਾਂ ਦੇ ਅਟੈਕ ਹੋ ਰਹੇ ਨੇ, ਕਿਵੇਂ ਦੇਖਦੇ ਹੋ ਵੀ ਐਵੇਂ ਚੋਣ ਆ ਸਹੀ ਮੰਨਦੇ ਹੋ, ਐਵੇਂ ਚੋਣਾਂ ਹੋਣੀਆਂ ਚਾਹੀਦੀਆਂ ਨੇ ਜਾਂ ਮਤਲਬ ਮਾਹੌਲ ਹੀ ਚੇਂਜ ਕਰ ਦਿੱਤਾ ਗਿਆ ਬਾਕੀ ਪਾਰਟੀਆਂ ਵੱਲੋਂ ਵੀ ਐਵੇਂ ਗੁੰਡਾਗਰਦੀ ਕਰਕੇ ਚੋਣਾਂ ਜਿੱਤ ਸਕਦੇ?
ਕਈ ਵਾਰ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਤੇ ਲੱਗਦਾ ਵੀ ਨਹੀਂ ਜੀ ਇਹ ਸਿਆਸੀ ਜਵਾਬ ਹੈ, ਪਰ ਦੁੱਖ ਦੀ ਗੱਲ ਇਹ ਹੈ ਸਾਡੇ ਪੱਤਰਕਾਰ ਉਹਨਾਂ ਨੇ ਮੈਸੇਜ ਲਾਇਆ ਪੁਲਿਸ ਨੂੰ ਵੀ ਇੱਥੇ ਸ਼ਰਾਬ ਜਿਹੜੀ ਆ ਉਹ ਵੰਡੀ ਜਾ ਰਹੀ ਹੈ। ਪੁਲਿਸ ਕੰਪਲੇਂਟ ਪੁਲਿਸ ਨੂੰ ਪਹੁੰਚੀ, ਪੁਲਿਸ ਉੱਥੇ ਆਈ, ਆ ਕੇ ਜਿਨ੍ਹਾਂ ਨੇ ਕੰਪਲੇਂਟ ਕੀਤੀ ਉਹਨਾਂ ਨੂੰ ਨਹੀਂ ਪਤਾ ਵੀ ਇਹ ਪੱਤਰਕਾਰ ਨੇ ਕੌਣ ਨੇ, ਉਹਨਾਂ ਨੂੰ ਚੁੱਕਿਆ, ਉਹਨਾਂ ਨੂੰ ਚੁੱਕ ਕੇ ਥਾਣੇ ਲੈ ਗਈ ਤੇ ਜਿਹੜੇ ਸ਼ਰਾਬ ਜਿਹੜੇ ਦੇ ਰਹੇ ਸੀ ਉਹਨਾਂ ਨੂੰ ਭਜਾ ਦਿੱਤਾ ਗਿਆ। ਸੋ ਇੱਕ ਹੁੰਦਾ ਧੱਕੇਸ਼ਾਹੀ ਦੀ ਅੱਤ ਹੁੰਦੀ ਆ। ਇਹ ਸਮਝ ਲਓ ਵੀ ਮੈਂ ਕਹਿੰਦਾ ਵੀ ਮੇਰੇ ਕੋਲ ਅਲਫਾਜ਼ ਨਹੀਂ ਵੀ ਜਿੰਨੀ ਕਿ ਇਹ ਧੱਕੇਸ਼ਾਹੀ ਕਰ ਰਹੇ ਨੇ, ਅੰਤ ਕਰ ਦਿੱਤਾ ਇਹਨਾਂ ਨੇ ਧੱਕੇਸ਼ਾਹੀ ਦਾ। ਇਹ ਦਬਾਉਣਾ ਚਾਹੁੰਦੇ ਨੇ, ਇਹ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਦਬਾਉਣਾ ਚਾਹੁੰਦੇ ਨੇ, ਉਹਨਾਂ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਦਬਾਉਣਾ ਚਾਹੁੰਦੇ ਨੇ। ਆ ਦੁੱਖ ਲੱਗਦਾ ਸਾਨੂੰ ਜਦੋਂ ਪੰਜਾਬ ਦੇ ਵਿੱਚ ਪੀਬੀ ਗੱਡੀ ਨੂੰ ਐਂ ਦੇਖ ਰਹੇ ਨੇ ਵੀ ਪਤਾ ਨਹੀਂ ਵੀ ਇਹਦੇ ਵਿੱਚ ਕੌਣ ਨੇ ਕੌਣ ਨਹੀਂ ਆ। ਜੇ ਕੋਈ ਪੰਜਾਬ ਤੋਂ ਬੰਦਾ ਉਹਨੂੰ ਹੋਰ ਹੀ ਨਿਗਾਹ ਨਾਲ ਜਿਹੜੇ ਦਿੱਲੀ ਦੇ ਲੋਕ ਨਹੀਂ, ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੇ ਪੁਲਿਸ ਆਫੀਸਰ, ਮੈਂ ਤੇ ਹੈਰਾਨ ਹੋ ਰਿਹਾ ਵਾਂ ਵੀ ਇਹ ਕਿਹੜੀ ਸੋਚ ਨੂੰ ਲੈ ਕੇ ਚੱਲੇ ਆ, ਇਹ ਕੀ ਦੇਖ ਰਹੇ ਆ। ਸਾਡਾ ਦੇਸ਼ ਹੈ, ਸਾਡੀ ਦਿੱਲੀ ਹੈ, ਸਾਡੀ ਦਿੱਲੀ 'ਚ ਸਾਡਾ ਰਾਜ ਰਿਹਾ ਵਾ, ਹੁਣ ਵੀ ਲੋਕ ਸਾਨੂੰ ਫਤਵਾ ਦੇਣਗੇ, ਬਟ ਜਿਹੜੀ ਆ ਸੋਚਣੀ ਹੈ ਨਾ, ਇਹ ਇਹਨਾਂ ਨੂੰ ਜਦੋਂ ਤੱਕ ਇਹ ਆਪਣੀ ਸੋਚਣੀ ਦੇ ਵਿੱਚ ਸੁਧਾਰ ਨਹੀਂ ਨਾ ਲੈ ਕੇ ਆਉਣਗੇ, ਉਦੋਂ ਤੱਕ ਲੋਕ ਜਿਹੜੇ ਨੇ ਨਾ ਉਹ ਵੀ ਇਹਨਾਂ ਦੇ ਨਾਲ ਨਹੀਂ ਹੋਣਗੇ। ਵਿਲੱਖਣ ਤਰ੍ਹਾਂ ਦੀ ਰਾਜਨੀਤੀ ਜਿਹੜੀ ਇੱਥੇ ਦੇਖਣ ਨੂੰ ਮਿਲੀ ਹੈ, ਵਿਲੱਖਣ। ਮੈਂ ਇਹੋ ਜਿਹੀ ਰਾਜਨੀਤੀ, ਮੈਂ ਵੋਟਾਂ ਅੱਗੇ ਵੀ ਪੰਜਾਬ ਦੇ ਵਿੱਚ, ਮੈਂ ਗੁਜਰਾਤ ਵਿੱਚ ਵੀ ਗਿਆ, ਮੈਂ ਮੱਧ ਪ੍ਰਦੇਸ਼ ਵਿੱਚ ਵੀ ਗਿਆ, ਠੀਕ ਹੈ, ਠੀਕ ਹੈ, ਧੱਕਾ ਉੱਥੇ ਵੀ ਕੀਤਾ, ਪਰ ਜੋ ਇੱਥੇ ਤੇ ਧੱਕੇ ਦਾ ਅੰਤ ਕਰਤਾ ਨਾ ਇਹਨਾਂ ਨੇ ਵੀ ਇਹ ਜਿੱਤਣੇ ਨਹੀਂ ਚਾਹੀਦੇ। ਹਰ ਬਸਤੀ, ਹਰ ਝੁੱਗੀ ਝੌਂਪੜੀ ਦੇ ਬਾਹਰ ਇਹਨਾਂ ਨੇ ਗੁੰਡੇ ਬਿਠਾਏ ਆਪਣੇ, ਕਹਿੰਦੇ ਵੀ ਜਿਹੜਾ ਵੀ ਆਉਂਦਾ ਵਾ ਉਸੇ ਉਸੇ ਟਾਈਮ ਸਾਨੂੰ ਦੱਸੋ। ਆ ਕੇ ਪ੍ਰਸ਼ਾਸਨ ਆ ਜਾਂਦਾ, ਪੁਲਿਸ ਆ ਜਾਂਦਾ, ਦਿਓ ਜੀ ਪਰਮਿਸ਼ਨ, ਦਿਓ ਜੀ ਪਰਮਿਸ਼ਨ, ਤੁਸੀਂ ਨਹੀਂ ਪ੍ਰਚਾਰ ਕਰ ਸਕਦੇ। ਫਿਰ ਉਹਨੂੰ ਲੈ ਜਾਂਦੇ ਨੇ ਥਾਣੇ, ਥਾਣੇ ਲੈ ਕੇ ਬਸ ਉਹਦਾ ਟਾਈਮ ਵੇਸਟ ਕਰਾਇਆ, ਬਿਠਾ ਦਿਓ, ਸ਼ਾਮ ਨੂੰ ਰਾਤ ਨੂੰ ਛੱਡ ਦਿਓ, ਬਸ ਇਹੋ ਹੀ ਸਿਲਸਿਲਾ ਚੱਲਦਾ ਰਿਹਾ। ਪਰ ਲੋਕ ਜੱਗ ਜ਼ਾਹਿਰ ਨੇ, ਜਿੰਨਾ ਇਹ ਵੱਧ ਧੱਕਾ ਕਰਦੇ ਸੀ ਉਹਨਾਂ ਲੋਕਾਂ ਦੀ ਸਿੰਪਥੀ ਜਿਹੜੀ ਸਾਡੇ ਨਾਲ ਜੁੜਦੀ ਸੀ, ਔਰ ਮੈਨੂੰ ਆਸ ਹੈ ਵੀ ਇਸ ਵਾਰ ਲੋਕ ਹੋਰ ਵੱਡਾ ਅੱਗੇ ਨਾਲੋਂ ਫਤਵਾ ਦੇਣਗੇ ਸਾਨੂੰ।
ਕਲਸੀ ਸਾਹਿਬ, ਠੀਕ ਆ, ਤੁਸੀਂ ਜਿਵੇਂ ਦੱਸਿਆ ਵੀ ਪੰਜਾਬ ਦੇ ਵਿੱਚ ਤੋਂ ਬਾਹਰ ਹੋਰ ਸੂਬਿਆਂ 'ਚ ਤੁਸੀਂ ਗਏ ਹੋ, ਚੋਣਾਂ ਹੋਈਆਂ ਨੇ, ਹਾਂ, ਕੀ ਲੱਗਦਾ ਵੀ ਜਿਹੜਾ ਮਾਹੌਲ ਉਰੇ ਸਿਰਜਿਆ ਗਿਆ ਕਿ ਪੰਜਾਬ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਪੱਤਰਕਾਰ ਵੀ ਆਉਂਦੇ ਆ, ਕਵਰੇਜ ਦੇ ਲਈ ਆਉਂਦੇ ਆ, ਕੀ ਉਹਨਾਂ ਦੇ ਨਾਲ ਪੰਜਾਬੀ ਇਸ ਤਰ੍ਹਾਂ ਦਾ ਜਾਂ ਪੁਲਿਸ ਆਪਣੀ ਉੱਥੇ ਵਤੀਰਾ ਕਰਦੀ ਹੈ?
ਦੇਖੋ ਜੀ, ਪੰਜਾਬ ਦੇ ਵਿੱਚੋਂ ਜਦੋਂ ਸਾਡੀਆਂ ਵੀ ਇਲੈਕਸ਼ਨਾਂ ਹੁੰਦੀਆਂ ਨੇ, ਮੇਰੀ ਐਮਪੀ ਦੀ ਇਲੈਕਸ਼ਨ ਸੀ, ਬਾਹਰੋਂ ਵੀ ਪੱਤਰਕਾਰ ਆਏ ਸੀ, ਹੋਰ ਵੀ ਟੀਮਾਂ ਪਹੁੰਚਦੀਆਂ ਨੇ, ਆਪਾਂ ਤੇ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ। ਸਾਡਾ ਪ੍ਰਸ਼ਾਸਨ ਉਹਨਾਂ ਨੂੰ ਇਹ ਕਹਿੰਦਾ ਵੀ ਯਾਰ ਇਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਤੰਗੀ ਪਰੇਸ਼ਾਨੀ ਨਾ ਆਵੇ, ਅਸੀਂ ਤੇ ਪਲਕਾਂ ਤੇ ਬਿਠਾਉਂਦੇ। ਸਾਡੇ ਗੁਰੂਆਂ ਦੀ ਸਾਨੂੰ ਸੇਧ ਆ ਵੀ ਯਾਰ ਜਿਹੜਾ ਵੀ ਆਉਂਦਾ ਉਹਦਾ ਆਦਰ ਮਾਨ ਸਤਿਕਾਰ ਕਰੋ। ਪਰ ਮੈਂ ਹੈਰਾਨ ਹੁੰਨਾ ਵਾਂ ਵੀ ਇਹੋ ਜਿਹੀ ਬੀਜੇਪੀ ਨੂੰ ਇਹੋ ਜਿਹੀ ਸੋਚ ਨਹੀਂ ਰੱਖਣੀ ਚਾਹੀਦੀ। ਉਹਨਾਂ ਨੂੰ ਇੱਕਸਾਰ ਇਹ ਹਾਰ ਜਿੱਤਿਆ ਲੋਕਾਂ ਨੇ ਡਿਸਾਈਡ ਕਰਨਾ ਕਿਹਨੂੰ ਵੋਟਾਂ ਪਾਉਣੀਆਂ ਨੇ, ਜਿਹਨੂੰ ਲੋਕ ਜਿਤਾਉਂਦੇ ਨੇ। ਸਰਕਾਰ ਸੈਂਟਰ ਦੀ ਹੋਣ ਕਰਕੇ ਤੁਹਾਡਾ ਫਰਜ਼ ਬਣਦਾ ਵੀ ਨਿਊਟਰਲ ਹੋ ਕੇ ਯਾਰ ਜੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਤੇ ਫਿਰ ਉਹਨੂੰ ਕੰਮ ਕਰਨ ਦਾ ਮੌਕਾ ਦਈਏ, ਉਹਨੂੰ ਫ੍ਰੀ ਹੈਂਡ ਦੇ ਦਈਏ ਵੀ ਯਾਰ ਵਧੀਆ ਕਰਕੇ ਵਿਖਾਲ, ਤੇਰੇ ਨਾਲ ਲੋਕ ਜੁੜੇ ਨੇ। ਨਾ ਚੰਗਾ ਕਰਕੇ ਵਿਖਾਲਣਗੇ, ਆਪੇ ਲੋਕ ਉਹਨੂੰ ਪਿੱਛੇ ਕਰ ਦੇਣਗੇ। ਪਰ ਜਦੋਂ ਉਹਦੀਆਂ ਲੱਤਾਂ ਖਿੱਚਣ ਤੇ ਮਗਰ ਲੱਗ ਜਾਂਦੇ ਆ ਨਾ, ਉਨੀ ਡਬਲ ਸਿੰਪਥੀ ਜਿਹੜੀ ਹੈ ਲੋਕਾਂ ਦੇ ਨਾਲ ਅਟੈਚ ਹੋ ਜਾ ਲੋਕਾਂ ਦੀ ਅਟੈਚ ਹੋ ਜਾਂਦੀ ਹੈ।
ਠੀਕ ਹੈ। ਕਲਸੀ ਸਾਹਿਬ, ਜਿਵੇਂ ਦਾ ਮਾਹੌਲ ਸਿਰਜਿਆ ਗਿਆ, ਪੱਤਰਕਾਰਾਂ ਦੇ ਹਮਲੇ ਹੁੰਦੇ ਆ, ਸਾਰੀ ਰਾਤ ਥਾਣੇ 'ਚ ਬਿਠਾਇਆ ਜਾਂਦਾ, ਇੱਕ ਮੈਸੇਜ ਕੀ ਜਾਂਦਾ ਹੈ ਕਿ ਅਸੀਂ ਦਿੱਲੀ ਜਾਂ ਹੋਰ ਸੂਬਿਆਂ 'ਚ ਫਿਰ ਨਾ ਜਾਈਏ? ਮਤਲਬ ਜਿਵੇਂ ਆ ਬਿਆਨ ਸਾਹਮਣੇ ਆ ਰਹੇ ਆ, ਪੱਤਰਕਾਰਾਂ ਦੇ ਬਿਆਨ ਵੀ ਸਾਹਮਣੇ ਆਏ ਆ, ਸਾਡੇ ਰਵੀ ਸੰਗਰਾ ਹੂਰ ਨੇ ਟੀਮ ਦੇ ਮੈਂਬਰ, ਉਹਨਾਂ ਤੇ ਅਟੈਕ ਹੁੰਦਾ, ਸਪੋਕਸਮੈਨ ਦੇ ਪੱਤਰਕਾਰ ਨੇ ਉਹਨਾਂ ਤੇ ਅਟੈਕ ਹੁੰਦਾ। ਹੁਣ ਉਹਨਾਂ ਦੇ ਦਿਲ 'ਚ ਕੀ ਬੀਤਦੀ ਹੋਣੀ ਵੀ ਉਹ ਬਾਹਰ ਇਲੈਕਸ਼ਨ ਕਵਰ ਪੰਜਾਬ ਦਾ ਮੀਡੀਆ ਨਾ ਜਾਵੇ, ਫਿਰ ਵੀ ਦਿੱਲੀ ਆਉਣਾ ਗੁਨਾਹ ਹੋ ਗਿਆ, ਜਾਂ ਫਿਰ ਅਸੀਂ ਪੰਜਾਬੀ ਆ ਸਾਨੂੰ ਇਹ ਮਤਲਬ ਖਮਿਆਜਾ ਭੁਗਤਣਾ ਪੈ ਰਿਹਾ?
ਨਹੀਂ ਨਹੀਂ, ਗੱਲ ਦੱਸਾਂ ਕੀ ਹੈ ਜੀ, ਇਹ ਸਿਰਫ ਇੱਕ ਸੋਚ ਜਿਹੜੀ ਹੈ ਇਹਨਾਂ ਦੀ ਬੀਜੇਪੀ ਵਾਲਿਆਂ ਦੀ ਨਿਕਲ ਕੇ ਬਾਹਰ, ਉੱਭਰ ਕੇ ਬਾਹਰ ਆ ਰਹੀ ਹੈ ਵੀ ਇਹ ਕਿਸ ਤਰ੍ਹਾਂ ਇੱਕ ਹੁੰਦਾ ਨਾ ਰਾਜ, ਇਹ ਦੱਬ ਕੇ ਰਾਜ ਕਰਾਉਣਾ ਚਾਹੁੰਦੇ ਨੇ। ਇਹ ਕਹਿੰਦੇ ਨੇ ਵੀ ਸਾਡਾ ਰਾਜ ਰਵੇ, ਜੇ ਅਸੀਂ ਇਸ਼ਾਰਾ ਦਈਏ ਤੇ ਬੈਠ ਜਾਣ, ਜੇ ਅਸੀਂ ਇਸ਼ਾਰਾ ਦਈਏ ਤੇ ਉੱਠ ਜਾਣ। ਜਿਹੜਾ ਸਿਰ ਚੁੱਕਦਾ ਉਹਦੇ ਨਾਲ ਤਸ਼ੱਦਦ ਕਰ ਦਿਓ, ਉਹ ਨਤੀਜਾ ਤੁਹਾਡੇ ਸਾਹਮਣੇ ਹੈ। ਸਾਡੇ ਪੱਤਰਕਾਰ ਭਾਈਚਾਰਾ ਕੀ ਮਾੜਾ ਕੀਤਾ ਉਹਨਾਂ ਨੇ, ਕੀ ਕਿਹਾ ਉਹਨਾਂ ਨੇ? ਅਸੀਂ ਸਾਨੂੰ ਪਤਾ ਲੱਗਾ, ਅਸੀਂ ਰਾਤ ਦੇ ਢਾਈ ਵਜੇ ਬਾਹਰ ਗਏ, ਠੀਕ ਹੈ, ਉਲਟ ਸਾਨੂੰ ਜਵਾਬ ਕੀ ਦਿੱਤਾ ਜਾ, ਕਹਿੰਦੇ ਕਹਿੰਦੇ ਜੀ ਇਨਕੋ ਲਾਠੋਂ ਸੇ ਲਾਠੀ ਸੇ ਪਿਟੋ ਇਨਕੋ। ਮੈਂ ਤੇ ਹੈਰਾਨ ਹਾਂ। ਫਿਰ ਬਾਅਦ ਵਿੱਚ ਜਦੋਂ ਆਪਾਂ ਉੱਥੇ ਰੌਲਾ ਰੱਪਾ ਪਾਇਆ, ਫਿਰ ਬਾਅਦ ਵਿੱਚ ਉਹਨਾਂ ਨੂੰ ਪੱਤਰਕਾਰਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਉਹਨਾਂ ਦਾ ਮੈਡੀਕਲ ਕਰਵਾਇਆ, ਕਰਵਾ ਕੇ ਫਿਰ ਉਹਨਾਂ ਨੂੰ ਸਵੇਰੇ ਜਿਹੜਾ ਛੱਡਿਆ। ਸੋ ਕਹਿਣ ਦਾ ਭਾਵ ਇੰਨਾ ਤਸ਼ੱਦਦ ਜਿਹੜਾ ਉਹ ਚੰਗਾ ਨਹੀਂ ਹੈ, ਮੈਂ ਇਹ ਕਹਿ ਸਕਦਾ।
ਠੀਕ ਹੈ, ਆਖਰੀ ਕੁਐਸਚਨ ਆ ਮੇਰਾ, ਇੰਨਾ ਤਸ਼ੱਦਦ ਵੀ ਹੋ ਗਿਆ, ਠੀਕ ਹੈ, ਤੁਸੀਂ ਵੀ ਪ੍ਰੋਟੈਸਟ ਕੀਤਾ, ਤੁਸੀਂ ਨਾਲ ਖੜੇ ਆ ਪੰਜਾਬ, ਕਿਉਂਕਿ ਪੰਜਾਬੀ ਸੀ ਆਪਾਂ, ਜਿਵੇਂ ਕਹਿ ਦਿੰਦੇ ਆ ਬਾਹਰਲੇ ਮੁਲਕ 'ਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ। ਚਲੋ ਬਹੁਤ ਵਧੀਆ ਤੁਸੀਂ ਵੀ ਸਾਥ ਦਿੱਤਾ। ਇੱਕ ਮੈਸੇਜ ਲਾਸਟ ਦਿੱਲੀ ਵਾਸੀਆਂ ਨੂੰ, ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਆ, ਕੀ ਕੇਜਰੀਵਾਲ ਦੀ ਸੋਚ ਤੇ ਲੋਕ ਪਹਿਰਾ ਦੇਣਗੇ?
ਮੈਂ ਦਿੱਲੀ ਵਾਲਿਆਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦਾ, ਹੱਲੇ ਸਰਕਾਰ ਆਈ ਨਹੀਂ ਬੀਜੇਪੀ ਦੀ ਦਿੱਲੀ 'ਚ, ਪਰ ਇਹਨਾਂ ਦਾ ਗੁੰਡਾ ਰਾਜ ਤੁਸੀਂ ਦੇਖ ਲਿਆ। ਹਰ ਬਸਤੀਆਂ ਤੇ ਹਰ ਝੁੱਗੀ ਝੌਂਪੜੀਆਂ ਤੇ ਬਾਹਰ ਇਹਨਾਂ ਦੇ ਬੰਦੇ ਬੈਠੇ ਨੇ। ਆ ਤੁਸੀਂ ਕੱਲ ਇੱਕ ਵੀਡੀਓ ਦੇਖੀ ਹੋਊਗੀ, ਜਿਹੜੀ ਐਲਈਡੀ ਵੈਨ ਆ ਉਹਨੂੰ ਕਿਸ ਤਰ੍ਹਾਂ ਤੋੜਿਆ ਭੰਨਿਆ ਜਾ ਰਿਹਾ ਵਾ, ਸਾਡੇ ਪੱਤਰਕਾਰ ਭਾਈਚਾਰਿਆਂ ਨਾਲ ਕਿਸ ਤਰ੍ਹਾਂ ਤਸ਼ੱਦਦ ਕਰ ਰਹੇ ਨੇ। ਹੱਲੇ ਤੇ ਮੈਂ ਦਿੱਲੀ ਵਾਲਿਆਂ ਨੂੰ ਇਹ ਕਹਿ ਸਕਦਾ ਵੀ ਇਹਨਾਂ ਦੀ ਸੋਚ ਜਿਹੜੀ ਹੈ ਬਹੁਤ ਐਡਵਾਂਸ ਕਹਿ ਸਕਦੇ ਆ, ਵੀ ਜਿਨ੍ਹਾਂ ਨੇ ਇਹਨੂੰ ਮੈਨੇਜ ਕਰਕੇ ਰੱਖਿਆ ਵੀ ਨਹੀਂ ਠੀਕ ਹੈ ਸੈਂਟਰ 'ਚ ਤੂੰ ਆ ਸਕਦਾ, ਪਰ ਸੈਂਟਰ 'ਚ ਬੀਜੇਪੀ ਆ ਸਕਦੀ ਹੈ, ਪਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਰਹੂਗੀ। ਜੇ ਦਿੱਲੀ ਦੇ ਲੋਕ ਆਮ ਆਦਮੀ ਪਾਰਟੀ ਨੂੰ ਫਤਵਾ ਦਿੰਦੇ ਨੇ, ਅਸੀਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਇਹਨਾਂ ਲੋਕਾਂ ਚੋਂ ਨਿਕਲ ਕੇ ਆਈ ਹੈ, ਇਹ ਆਮ ਆਦਮੀ ਪਾਰਟੀ ਆਮ ਲੋਕਾਂ ਦੇ ਜਿਹੜੇ ਮੈਂ ਕਹਿ ਸਕਦਾ ਵੀ ਇਹ ਰਾਜ ਭਾਗ ਕਰਨ ਵਾਲੇ ਨੇ। ਸੋ ਮੇਰੀ ਬੇਨਤੀ ਹੈ ਤਗੜੇ ਹੋ ਕੇ, ਤੁਹਾਨੂੰ ਫਿਰ ਮੌਕਾ ਮਿਲਿਆ, ਜੇ ਇਹਨਾਂ ਨੂੰ ਮੌਕਾ ਦੇ ਦਿੱਤਾ ਤੇ ਫਿਰ ਨਤੀਜੇ ਜਿਹੜੇ ਆ ਤੁਸੀਂ ਆ ਮੈਂ ਕਹਿ ਸਕਦਾ ਵੀ ਪੰਜਾਬੀ 'ਚ ਜਿਸ ਤਰ੍ਹਾਂ ਮੈਡੀਸਨ ਕੋਈ ਦਿੰਦੇ ਨਾ, ਉਹ ਐਮ ਆਰ ਤੇ ਪਹਿਲਾਂ ਸੈਂਪਲ ਚੈੱਕ ਕਰਾਉਂਦੇ ਨੇ, ਇਹ ਸੈਂਪਲ ਤੇ ਸਾਨੂੰ ਦਿੱਤਾ ਇਹਨਾਂ ਨੇ ਆ ਇਲੈਕਸ਼ਨਾਂ ਦੇ ਵਿੱਚ ਹੀ। ਜੇ ਕਿਤੇ ਨਾ ਕਿਤੇ ਜੇ ਉਲਟ ਬੀਜੇਪੀ ਅੱਗੇ ਕਰ ਦਿੰਦੇ ਫਿਰ ਤਸ਼ੱਦਦਾਂ 'ਚ ਹੀ ਰਵਾਂਗੇ ਅਸੀਂ। ਮੈਂ ਇਹੋ ਦਿੱਲੀ ਦੇ ਲੋਕਾਂ ਨੂੰ ਬੇਨਤੀ ਕਰਦਾ, ਤਗੜੇ ਹੋ ਕੇ ਆਮ ਆਦਮੀ ਪਾਰਟੀ ਦਾ ਸਾਥ ਤੁਸੀਂ ਅੱਗੇ ਵੀ ਦਿੱਤਾ ਔਰ ਤੁਹਾਡੇ ਕਰਕੇ, ਦਿੱਲੀ ਦੇ ਲੋਕਾਂ ਕਰਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਔਰ ਅਰਵਿੰਦ ਕੇਜਰੀਵਾਲ ਜੀ ਨੇ ਤੁਸੀਂ ਇੱਥੋਂ ਜਿਤਾਇਆ, ਜਿਤਾਉਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ ਨੇ ਮੱਧ ਪ੍ਰਦੇਸ਼, ਗੁਜਰਾਤ, ਹਰਿਆਣਾ, ਛੱਤੀਸਗੜ੍ਹ, ਗੋਆ, ਜੰਮੂ ਕਸ਼ਮੀਰ ਵਾਲੀ ਸਾਈਡਾਂ ਤੇ ਵੀ ਆਪਣਾ ਸੰਗਠਨ ਜਿਹੜਾ ਆਮ ਆਦਮੀ ਪਾਰਟੀ ਦਾ ਤਿਆਰ ਕੀਤਾ। ਸੋ ਇੱਕ ਇਮਾਨਦਾਰ ਬੰਦੇ ਨੂੰ ਅੱਗੇ ਲੈ ਕੇ ਆਓ ਤਾਂ ਜੋ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੁਧਾਰ ਸਕੇ। ਬਹੁਤ ਬਹੁਤ ਧੰਨਵਾਦ।
ਤੇ ਉਧਰ ਮੁੰਬਈ ਦੇ ਵਿੱਚ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਦੋ ਸਰਹੰਦ ਦੀਆਂ ਰਹਿਣ ਵਾਲੀਆਂ ਬੱਚੀਆਂ ਘਰੋਂ ਭੱਜ ਗਈਆਂ ਸਨ, ਜਿਨ੍ਹਾਂ ਨੂੰ ਲੱਭ ਕੇ ਉਹਨਾਂ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਬਾਲ ਭਲਾਈ ਕਮੇਟੀ ਦੇ ਵੱਲੋਂ ਬੱਚਿਆਂ ਨੂੰ ਲੱਭਿਆ ਗਿਆ ਅਤੇ ਫਿਰ ਮਾਪਿਆਂ ਦੇ ਹਵਾਲੇ ਕੀਤਾ ਗਿਆ ਹੈ। ਇਸ ਮੌਕੇ ਤੇ ਬਾਲ ਭਲਾਈ ਕਮੇਟੀ ਦੇ ਮੈਂਬਰਾਂ ਦੇ ਨਾਲ ਸਾਡੀ ਟੀਮ ਨੇ ਖਾਸ ਗੱਲਬਾਤ ਕੀਤੀ ਹੈ, ਜਾਣਦੇ ਹਾਂ ਉਹਨਾਂ ਦਾ ਕੀ ਕੁਝ ਕਹਿਣਾ ਸੀ।
ਮੁੰਬਈ ਵਿੱਚ ਆਪਣੇ ਸੁਪਨੇ ਪੂਰੇ ਕਰਨ ਲਈ ਸਰਹਿੰਦ ਦੀਆਂ ਰਹਿਣ ਵਾਲੀਆਂ ਦੋ ਬੱਚੀਆਂ ਘਰੋਂ ਭੱਜ ਗਈਆਂ ਸਨ, ਜਿਨ੍ਹਾਂ ਨੂੰ ਬਾਲ ਭਲਾਈ ਕਮੇਟੀ ਨੇ ਲੱਭ ਕੇ ਵਾਰਸਾਂ ਦੇ ਹਵਾਲੇ ਕੀਤਾ ਹੈ। ਗੱਲਬਾਤ ਕਰਦੇ ਹਾਂ ਬਾਲ ਭਲਾਈ ਕਮੇਟੀ ਦੇ ਮੈਂਬਰ ਐਡਵੋਕੇਟ ਗਗਨਦੀਪ ਸਿੰਘ ਗੁਰਾਇਆ ਨਾਲ। ਅੱਛਾ ਸੱਚ ਕੀ ਮਾਮਲਾ ਸੀ ਪੂਰਾ ਇਹ?
ਚੇਅਰਮੈਨ ਸਤਿ ਸ਼੍ਰੀ ਅਕਾਲ ਜੀ।
ਤੇ ਮਾਮਲਾ ਇਦਾਂ ਸੀ, ਸਰਹੰਦ ਦੀਆਂ ਦੋ ਬੱਚੀਆਂ ਸੀ, ਦਸਵੀਂ ਕਲਾਸ ਦੀਆਂ, ਤੇ ਸਕੂਲ ਚ ਪੜ੍ਹਦੀਆਂ ਸੀ। ਖੈਰ, ਜੋ ਅੱਜ ਕੱਲ੍ਹ ਹਾਲਾਤ ਚੱਲਦੇ ਨੇ, ਬਹੁਤ ਸਾਰੇ ਕੇਸਿਸ ਚੱਲ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੁਝ ਸੁਪਨੇ ਹੋਣੇ ਨੇ ਜਾਂ ਕੁਝ ਕਿ ਮੁੰਬਈ ਜਾ ਕੇ ਕੁਝ ਜੋ ਫਿਲਮੀ ਮਹਾਨਗਰੀ ਹੈ ਉੱਥੇ ਪਹੁੰਚਿਆ ਜਾਵੇ ਜਾਂ ਘੁੰਮਣ ਫਿਰਨ ਦੇ ਕੁਝ ਵੀ ਮੋਟਿਵ, ਕਿਉਂਕਿ ਬੱਚਿਆਂ ਦਾ ਜੇ ਉਮਰ ਇਦਾਂ ਦੀ ਟੀਨੇਜ ਉਮਰ ਹੁੰਦੀ ਹੈ, ਬੜੀ ਇਦਾਂ ਦੀ ਇਹ ਤਿਲਕਵੀਂ ਉਮਰ ਹੁੰਦੀ ਹੈ। ਇਹਦੇ ਵਿੱਚ ਮਨ 'ਚ ਬਹੁਤ ਸਾਰੇ ਵਲਵਲੇ, ਬਹੁਤ ਸਾਰੇ ਖਿਆਲ, ਸੁਪਨੇ ਹੁੰਦੇ ਨੇ। ਇਹ ਸੋਚ ਕੇ ਘਰੋਂ ਬਿਨਾਂ ਦੱਸੇ ਉਹ ਟ੍ਰੇਨ ਫੜ ਕੇ ਚਲੇ ਗਈਆਂ ਤੇ ਉਹ ਲੜਕੀਆਂ ਅੱਗੇ ਜਾ ਕੇ ਜਦੋਂ ਭੋਪਾਲ ਪਹੁੰਚੀਆਂ ਤਾਂ ਅ, ਛੱਤੀਸਗੜ੍ਹ ਐਕਸਪ੍ਰੈਸ ਤੇ ਜਾ ਰਹੀਆਂ ਸੀ। ਭੋਪਾਲ ਪਹੁੰਚੀਆਂ ਤਾਂ ਭੋਪਾਲ ਜਾ ਕੇ ਉੱਥੋਂ ਉਹਨਾਂ ਨੂੰ ਟੀਟੀ ਨੂੰ ਜਦੋਂ ਪਤਾ ਲੱਗਿਆ ਕਿ ਇਦਾਂ ਲੜਕੀਆਂ ਕੁਝ ਮਤਲਬ ਅਬੈਂਡਨਡ ਹਾਲਾਤ ਦੇ ਵਿੱਚ ਨੇ, ਤਾਂ ਉੱਥੋਂ ਉਸ ਤੋਂ ਬਾਅਦ ਇੱਥੋਂ ਉਹਨਾਂ ਦੇ ਮਾਪਿਆਂ ਨੇ ਐਫ ਆਈ ਆਰ ਕਰਵਾਤੀ ਸੀ। ਕਰਵਾਉਣ ਤੋਂ ਬਾਅਦ ਫਿਰ ਉੱਥੋਂ ਭੋਪਾਲ ਦੇ ਵਿੱਚੋਂ ਉਹਨਾਂ ਨੂੰ ਰੈਸਕਿਊ ਕਰਕੇ ਵਾਪਸ ਭੇਜਿਆ ਗਿਆ ਤੇ ਇੱਥੋਂ ਆ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ ਗਈ। ਕਾਉਂਸਲਿੰਗ ਕਰਕੇ ਚੇਅਰਮੈਨ ਸਾਹਿਬ, ਸਾਡੇ ਸਾਰੇ ਨਾਲ ਮੈਂਬਰ ਸਾਹਿਬਾਨ ਨੇ ਸਾਰੇ, ਤੇ ਉਹਨਾਂ ਦੀ ਕਾਉਂਸਲਿੰਗ ਕਰਕੇ ਸਾਰਾ ਉਹਨਾਂ ਦਾ ਜੋ ਵੀ ਉਹਨਾਂ ਨੂੰ ਮੁੱਢਲੀ ਸਹਾਇਤਾ ਸੀ ਉਹ ਦਿੱਤੀ ਗਈ। ਫਿਰ ਕਾਗਜ਼ੀ ਕਾਰਵਾਈ ਮੁਕੰਮਲ ਕਰਨ ਉਪਰੰਤ ਉਹਨਾਂ ਦੇ ਪੇਰੈਂਟਸ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਗਿਆ, ਉਹਨਾਂ ਨੂੰ ਸਪੁਰਦਗੀ ਉਹਨਾਂ ਨੂੰ ਦੇ ਦਿੱਤੀ ਗਈ।
ਚੇਅਰਮੈਨ ਸਾਹਿਬ, ਕਾਉਂਸਲਿੰਗ ਦੇ ਵਿੱਚ ਤੁਹਾਨੂੰ ਕੀ ਦੱਸਿਆ ਕੁੜੀ ਨੇ, ਕੁਛ ਆਇਆ ਗੱਲ ਸਾਹਮਣੇ?
ਕੁੜੀਆਂ ਨੇ ਇਹੀ ਕਿਹਾ ਵੀ ਸਾਨੂੰ ਵੀ ਅਸੀਂ ਘੁੰਮਣ ਫਿਰਨ ਦਾ ਸ਼ੌਂਕ ਸੀਗਾ, ਵੀ ਅਸੀਂ ਤਾਂ ਘੁੰਮਣ ਫਿਰਨ ਦੇ ਸ਼ੌਂਕ ਉਸ 'ਚ ਤਾਂ ਚਲੇ ਗਈਆਂ ਸੀਗੀਆਂ, ਵੀ ਅਸੀਂ ਉੱਥੇ ਤੋਂ ਜਦ ਉੱਥੇ ਜਾ ਕੇ ਅਸੀਂ ਘਬਰਾ ਗਈਆਂ ਭੋਪਾਲ ਵਗੈਰਾ ਜਾ ਕੇ, ਤਾਂ ਉੱਥੇ ਤੋਂ ਅਸੀਂ ਵਾਪਸ ਆ ਗਏ।
ਕਿਤੇ ਨਾ ਕਿਤੇ ਮੈਡਮ ਜ਼ਿਕਰ ਵੀ ਆ ਰਿਹਾ ਕਾਉਂਸਲਿੰਗ 'ਚ ਹੀ ਬੱਚਿਆਂ ਨੂੰ ਘਰਦਿਆਂ ਦੀ ਯਾਦ ਆਈ।
ਹਾਂਜੀ ਹਾਂ, ਬੱਚੇ ਨੇ ਦੱਸਿਆ ਕਿ ਜਦੋਂ ਅਸੀਂ ਭੋਪਾਲ ਪਹੁੰਚੀਏ ਜਿਵੇਂ ਹੀ, ਤੇ ਉਹਨਾਂ ਨੂੰ ਥੋੜਾ ਅਕੇਲਾਪਨ ਮਹਿਸੂਸ ਹੋਣ ਲੱਗਿਆ ਤੇ ਉੱਥੇ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਅਸੀਂ ਕੋਈ ਗਲਤ ਕਦਮ ਪੁੱਟਿਆ, ਤੇ ਉੱਥੋਂ ਹੀ ਉਹਨਾਂ ਨੇ ਫਿਰ ਵਾਪਸੀ ਕਿਸੇ ਨਾਲ ਕੰਟੈਕਟ ਕੀਤਾ, ਉਹਨਾਂ ਨੇ ਪੇਰੈਂਟਸ ਦੇ ਨਾਲ ਗੱਲ ਕਰਵਾਈ ਫੋਨ ਦੇ ਉੱਤੇ, ਤਾਂ ਫਿਰ ਬੱਚਿਆਂ ਦੀ ਵਾਪਸੀ ਕਰਵਾਈ ਗਈ ਉੱਥੇ ਤੋਂ ਭੋਪਾਲ।
ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਤੁਹਾਡੇ ਵੱਲੋਂ?
ਸਾਡੇ ਵੱਲੋਂ ਤਾਂ ਫਿਲਹਾਲ ਬੱਚਿਆਂ ਨੂੰ ਉਹਦੇ ਪੇਰੈਂਟਸ ਦੇ ਨਾਲ ਹੀ ਮਿਲਵਾਇਆ ਗਿਆ ਤੇ ਉਹਨਾਂ ਨੂੰ ਹੈਂਡਓਵਰ ਕਰ ਦਿੱਤਾ ਗਿਆ, ਕਿਉਂਕਿ ਪੇਰੈਂਟਸ ਵੀ ਦੇਖੋ, ਤੁਹਾਨੂੰ ਸਾਨੂੰ ਪਤਾ ਹੈ ਕਿ ਬਹੁਤ ਪਰੇਸ਼ਾਨ ਹੋ ਜਾਂਦੇ ਜਦੋਂ ਉਹਨਾਂ ਦਾ ਬੱਚਾ ਘਰੋਂ ਚਲੇ ਜਾਂਦਾ ਹੈ। ਬੱਚਿਆਂ ਇੰਸਟਾਗ੍ਰਾਮ ਤੋਂ, ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਨਾ ਇਨਫਲੂਐਂਸ ਹੋ ਕੇ ਘਰੋਂ ਚਲੇ ਤਾਂ ਜਾਂਦੇ ਆ, ਪਰ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਸ਼ਾਇਦ ਅਸੀਂ ਕੋਈ ਗਲਤ ਕਦਮ ਪੱਟ ਲਿਆ। ਤਾਂ ਫਿਰ ਉੱਥੇ ਹੀ ਉਹਨਾਂ ਨੇ ਜਿਵੇਂ ਹੀ ਕਿਸੇ ਨੂੰ ਮਿਲ ਕੇ ਜਾਂ ਟੀਟੀ ਨੂੰ ਮਿਲ ਕੇ ਹਨਾ ਤੇ ਦੱਸਿਆ, ਘਰ ਗੱਲ ਕੀਤੀ ਗਈ ਤੇ ਸਾਡੇ ਕੰਟੈਕਟ ਦੇ ਵਿੱਚ ਬੱਚੇ ਆਏ, ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਹੈਂਡਓਵਰ ਕੀਤਾ।
ਐਫ ਆਈ ਆਰ ਵੀ ਦਰਜ ਹੋਈ ਹੋਈ ਹੈ, ਇਹਦੇ ਬਾਰੇ ਐਫ ਆਈ ਆਰ ਦਰਜ ਹੋਈ ਹੋਈ ਹੈ ਅੰਡਰ ਸੈਕਸ਼ਨ ਇੱਕ ਸੌ ਚਾਲੀ ਤਿੰਨ ਦੇ ਅੰਡਰ ਬੀ ਐਨ ਐਸ, ਉਹਦੇ ਅੰਡਰ ਇੱਕ ਸੌ ਚਾਲੀ ਤਿੰਨ ਦੇ ਅੰਡਰ ਉਹਦੀ ਐਫ ਆਈ ਆਰ ਦਰਜ ਹੋਈ ਹੈ ਕਿਡਨੈਪਿੰਗ
ਐਫ I R ਵੀ ਦਰਜ।
ਕਿੰਨੇ
ਕਿਡਨੈਪਿੰਗ ਅਨਨੋਨ ਪਰਸਨਸ ਦੇ ਅਗੇਂਸਟ ਜਿਹੜੀ ਹੈ ਐਫ ਆਈ ਆਰ ਹਾਲੇ ਦਰਜ ਹੋਈ ਹੈ।
ਜੀ।
ਵੀ ਹਾਲੇ ਇਹਦੀ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਪੁਲਿਸ ਵਾਲੇ ਕਰ ਰਹੇ ਇਨਵੈਸਟੀਗੇਸ਼ਨ ਚ ਦੇਖੋ ਅੱਗੇ।
ਜਾਂਚ 'ਚ ਪਤਾ ਲੱਗਿਆ ਕਿੱਥੋਂ ਗਈਆਂ ਸੀ, ਕਿਵੇਂ ਗਈਆਂ ਸੀ ਉਹ?
ਨਹੀਂ ਜੀ, ਜਾਂਚ ਤਾਂ ਇਹੀ ਹਾਲ ਤਾਂ ਇਨਵੈਸਟੀਗੇਸ਼ਨ ਅੰਡਰ ਪ੍ਰੋਸੈਸ ਹੈ ਨਾ, ਇਨਵੈਸਟੀਗੇਸ਼ਨ ਚੱਲ।
ਨਹੀਂ, ਜਦੋਂ ਤੁਸੀਂ ਕਮੇਟੀ ਦੇ ਵਿੱਚ ਉਹਨਾਂ ਨੂੰ ਕਾਉਂਸਲਿੰਗ ਕੀਤੀ ਹੈ, ਪਤਾ ਲੱਗਿਆ ਸੀ ਕਿ ਉਹ ਕਿੱਥੋਂ ਭੱਜੀਆਂ ਸੀ?
ਹਾਂ, ਉਹ ਪੇਪਰ ਦੇ ਕੇ ਆਪਣਾ ਘਰ, ਉਹ ਸਕੂਲ ਚੋਂ ਪੇਪਰ ਦੇ ਕੇ ਫਿਰ ਘਰ ਜਾ ਕੇ ਉੱਥੇ ਤੋਂ ਭੱਜ ਗਏ ਵਾਪਸ।
ਬਾਇਆ ਟ੍ਰੇਨ ਗਈ ਸੀ ਕਿੱਦਾਂ?
ਬਾਈ ਟ੍ਰੇਨ।
ਓਕੇ, ਪੈਸੇ ਪੂਸੇ ਦਾ ਪਤਾ ਲੱਗਿਆ ਕਿੱਥੋਂ?
ਨਹੀਂ, ਪੈਸੇ ਨਹੀਂ, ਕਹਿੰਦੇ ਪੈਸੇ ਸਾਡੇ ਕੋਲ ਹੈ ਹੀ ਨਹੀਂ ਸੀਗੇ, ਵੀ ਅਸੀਂ ਐਂ ਚੜ੍ਹ ਗਈਆਂ ਉਸ ਟ੍ਰੇਨ 'ਚ।
ਅੱਛਾ ਜੀ।
ਐਕਚੁਅਲੀ ਫਰਸਟ ਕਾਉਂਸਲਿੰਗ ਦੇ ਦੌ- ਦੌਰਾਨ ਬੱਚੇ ਬਹੁਤ ਘੱਟ ਗੱਲਾਂ ਦੱਸਦੇ ਹੁੰਦੇ ਆ, ਕਿਉਂਕਿ ਕੁਝ ਡਰੇ ਘਬਰਾਏ ਹੋਏ ਹੁੰਦੇ ਆ, ਕਿਉਂਕਿ ਉਸੇ ਦਿਨ ਬੱਚੀਆਂ ਰੈਸਕਿਊ ਹੋਈਆਂ ਸੀ ਨਾ।
ਜੀ।
ਤੇ ਹੁਣ ਬੱਚਿਆਂ ਦੀ ਕੱਲ ਨੂੰ ਦੁਬਾਰਾ ਸੈਕੰਡ ਕਾਉਂਸਲਿੰਗ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਫਿਰ ਨਿਕਲ ਕੇ ਆਂਦਾ, ਦੇਖੋ ਅਸਲੀ ਗੱਲ ਕੀ ਹੁੰਦੀ ਹੈ ਨਾ, ਕਿ ਬੱਚੇ ਫਰਸਟ ਡੇ ਕਦੇ ਵੀ ਕੁਝ ਸਹੀ ਨਹੀਂ ਦੱਸਦੇ ਹੈਗੇ, ਕਿਉਂਕਿ ਮੈਂਟਲੀ ਵੀ ਥੋੜੇ ਵੀਕ ਹੋਏ ਹੁੰਦੇ ਨੇ, ਇਮੋਸ਼ਨਲੀ ਵੀ ਵੀਕ ਹੋਏ ਹੁੰਦੇ ਨੇ।
ਕੱਲ ਨੂੰ ਬੁਲਾਇਆ ਵਾ ਸੀ ਉਹਨਾਂ ਨੂੰ।
ਇਸ ਕਰਕੇ ਕੱਲ ਅਸੀਂ ਕੁਝ ਸ਼ਾਇਦ ਕਹਿ ਸਕਦੇ ਹਾਂ ਕਿ ਬੱਚੇ ਕੁਝ ਦੱਸਣ, ਕਿਸ ਰੀਜ਼ਨ ਬੀਇੰਗ ਗਈਆਂ, ਕਿਸੇ ਦੇ ਇਨਫਲੂਐਂਸ 'ਚ ਗਈਆਂ ਨੇ ਜਾਂ ਆਪਣੇ ਮਨ ਤੋਂ ਹੀ ਘੁੰਮਣ ਗਈਆਂ ਨੇ। ਹਲੇ ਕੁਝ ਐਵੇਂ ਦਾ ਉਹਨਾਂ ਨੇ ਡਿਸਕਲੋਜ਼ ਨਹੀਂ ਐਵੇਂ ਦਾ ਹੋ ਸਕਿਆ ਹੈਗਾ।
ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਦੇਖੋ, ਮਾਪਿਆਂ ਨੂੰ ਤਾਂ ਇਹੀ ਅਪੀਲ ਹੈ ਕਿ ਆਪਣੇ ਬੱਚਿਆਂ ਨਾਲ ਅਟੈਚ ਹੋ ਕੇ ਰਹੋ। ਬੱਚਿਆਂ ਨੂੰ ਕਈ ਵਾਰੀ ਨਾ ਬੱਚੇ ਹਾਲਾਤ ਇਦਾਂ ਦੇ ਨੇ ਜੋ ਅੱਜ ਕੱਲ੍ਹ ਦੇਖਦੇ ਨੇ, ਟੀਵੀ ਦੇ ਉੱਪਰ ਚੱਲ ਰਿਹਾ ਜਾਂ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਿਹਾ, ਉਹ ਉਹਨੂੰ ਹੀ ਸੰਸਾਰ ਸਮਝ ਲੈਂਦੇ ਨੇ ਵੀ ਇਹੀ ਯਥਾਰਥਕ ਹੈ, ਇਹੀ ਅਸਲੀਅਤ ਹੈ, ਜਦ ਕਿ ਉਹ ਇਦਾਂ ਨਹੀਂ ਹੁੰਦਾ। ਉਹ ਤਾਂ ਹੁੰਦਾ ਕਈ ਵਾਰੀ ਮ- ਅਹ ਮਾਪਿਆਂ ਦੀ ਬੱਚਿਆਂ ਦੇ ਨਾਲ ਅਟੈਚਮੈਂਟ ਨਹੀਂ ਹੁੰਦੀ। ਮਾਪਿਆਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਦੇ ਨਾਲ ਅਟੈਚਮੈਂਟ ਪੂਰੀ ਰੱਖੋ, ਉਹਨਾਂ ਦੀਆਂ ਗੱਲਬਾਤ ਸੁਣੋ, ਉਹਨਾਂ ਦੇ ਹਮਦਰਦੀ ਰੱਖੋ, ਉਹਨਾਂ ਨੂੰ ਪਤਾ ਕਰੋ ਜੇਕਰ ਬੱਚਾ ਕਿਸੇ ਵੀ ਤਰੀਕੇ ਦਾ ਉਹਦੇ ਰੋਜ਼ ਦੇ ਕਾਰ ਵਿਹਾਰ ਦੇ ਵਿੱਚ ਕਿਤੇ ਨਾ ਕਿਤੇ ਤਬਦੀਲੀ ਆ ਰਹੀ ਹੈ ਤਾਂ ਪਤਾ ਕਰੋ, ਉਹਦੇ ਨਾਲ ਗੱਲਬਾਤ ਕਰਕੇ ਉਹਨੂੰ ਸੌਰਟ ਆਊਟ ਕਰੋ, ਸੋਲਵ ਕਰੋ। ਇਹ ਜ਼ਰੂਰੀ ਹੈ ਤਾਂ ਕਰਕੇ ਕਿਉਂਕਿ ਸਮਾਜ ਦੇ ਵਿੱਚ ਬਹੁਤ ਕੁਝ ਇਦਾਂ ਦਾ ਹੋ ਰਿਹਾ। ਟ੍ਰੇਨ ਦੇ ਵਿੱਚ ਅਕਸਰ ਹੀ ਅਹ, ਟ੍ਰੇਨਾਂ ਤੋਂ ਬੱਚੇ ਘਰੋਂ ਭੱਜ ਰਹੇ ਨੇ ਜਾਂ ਉੱਥੋਂ ਬਾਹਰੋਂ ਜਾ ਕੇ ਜਦੋਂ ਟ੍ਰੇਸ ਇਹ ਨਾ ਹੋਵੇ ਕਿਤੇ ਉਹਨਾਂ ਨਾਲ ਮਾੜਾ ਹੋ ਜਾਵੇ, ਖਾਸ ਕਰਕੇ ਬੱਚਿਆਂ ਦੇ ਨਾਲ। ਕਈ ਵਾਰੀ ਜਦੋਂ ਘਰੋਂ ਦੂਰ ਜਾਣਗੇ ਤਾਂ ਉਹਨਾਂ ਨਾਲ ਕਿਸ ਅਹ, ਜ਼ਿਆਦਾ ਜਿਹੜੇ ਇਦਾਂ ਦੇ ਗੈਰ ਸਮਾਜੀ ਅਨਸਰ ਨੇ ਕੁਝ ਵੀ ਕਰ ਸਕਦੇ ਨੇ। ਸੋ ਧੀਆਂ ਦਾ, ਬੱਚਿਆਂ ਦਾ ਮਾਮਲਾ ਹੈ ਤਾਂ ਇਹਨੂੰ ਬੜੀ ਸੰਜੀਦ ਸੰਜੀਦਗੀ ਦੇ ਨਾਲ ਅਸੀਂ ਲੈਂਦੇ ਹਾਂ, ਤਾਂ ਲਿਆ ਵੀ ਜਾਣਾ ਚਾਹੀਦਾ ਸਮਾਜ ਵੱਲੋਂ। ਸਾਡਾ ਵੀ ਚਲੋ ਅਸੀਂ ਤਾਂ ਆਪਣੀ ਬਣਦਾ ਫਰਜ਼ ਅਦਾ ਕਰ ਰਹੇ ਹਾਂ, ਸਮਾਜ ਦਾ ਅ, ਵੀ ਫਰਜ਼ ਹੈਗਾ, ਉਹਨਾਂ ਨੂੰ ਚਾਹੀਦਾ ਜੋ ਇੱਦਾਂ ਦੇ ਸੁਸਾਇਟੀ ਦੇ ਅੱਛੇ ਜੋ ਵੈਲ ਵਿਸ਼ਰਸ ਨੇ ਉਹ ਰਲ ਕੇ ਇਹਨਾਂ ਦੀ ਕਾਉਂਸਲਿੰਗ ਕਰਨ, ਇਹਨਾਂ ਨੂੰ ਸਮਝਾਉਣ। ਕਿਤੇ ਵੀ ਤੁਹਾਨੂੰ ਇੱਦਾਂ ਦਾ ਬੱਚਾ ਮਿਲਦਾ, ਹਰ ਜ਼ਿਲ੍ਹੇ ਦੇ ਵਿੱਚ ਬਾਲ ਭਲਾਈ ਕਮੇਟੀ ਬਣੀ ਹੋਈ ਹੈ ਸਰਕਾਰ ਵੱਲੋਂ, ਉੱਥੇ ਤੁਸੀਂ ਇਹਨੂੰ ਇਨਫੋਰਮ ਕਰੋ ਕਿਸੇ ਤਰੀਕੇ ਦੇ ਨਾਲ, ਜਾਂ ਜਿੱਦਾਂ ਵੀ ਹੈਗਾ ਪੁਲਿਸ ਨੂੰ ਇਨਫੋਰਮ ਕਰੋ, ਰੇਲਵੇ ਪੁਲਿਸ ਨੂੰ ਇਨਫੋਰਮ ਕਰੋ, ਤਾਂ ਕਿ ਜੋ ਇਹ ਬੱਚੇ ਨੇ ਇਹਨਾਂ ਨੂੰ ਕਿਸੇ ਤਰੀਕੇ ਨਾਲ ਬਣਦਾ ਮਾਣ ਸਤਿਕਾਰ ਪਿਆਰ ਦਿੱਤਾ ਜਾ ਸਕੇ, ਇਹ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋ ਸਕਣ।
ਤੇ ਉਧਰ ਦਿਨ ਦਿਹਾੜੇ ਦੋ ਨੌਜਵਾਨਾਂ ਨੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਕਾਲਜ ਅਧਿਆਪਕ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਬੰਧਕ ਬਣਾ ਲਿਆ ਅਤੇ ਘਰ ਦੇ ਵਿੱਚੋਂ ਲੱਖਾਂ ਰੁਪਏ ਦੀ ਨਕਦੀ ਲੁੱਟ ਲਈ। ਇਸ ਪਿੱਛੇ ਮਾਸਟਰਮਾਈਂਡ ਕੋਈ ਹੋਰ ਨਹੀਂ ਸਗੋਂ ਔਰਤ ਦਾ ਚਚੇਰਾ ਭਰਾ ਸੀ, ਜਿਸ ਨੇ ਆਪਣੇ ਇੱਕ ਸਾਥੀ ਦੇ ਨਾਲ ਮਿਲ ਕੇ ਇਹ ਡਕੈਤੀ ਕੀਤੀ। ਤੁਹਾਨੂੰ ਦੱਸ ਦਿੰਦੇ ਹਾਂ ਕਿ city one police station incharge Maninder Singh ਅਤੇ ਸੀਆਈਏ ਸਟਾਫ ਇੰਚਾਰਜ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਦਿਨ ਰਾਤ ਮਿਹਨਤ ਕਰਕੇ ਦੋਵਾਂ ਲੁਟੇਰਿਆਂ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਤੋਂ ਲੁੱਟੀ ਹੋਈ ਨਕਦੀ ਅਤੇ ਗਹਿਣੇ ਵੀ ਬਰਾਮਦ ਕੀਤੇ ਨੇ। ਤਾਂ ਦੋਵੇਂ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲੈ ਲਿਆ ਗਿਆ ਹੈ ਅਤੇ ਪੁੱਛਗਿੱਛ ਦੇ ਦੌਰਾਨ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਤਾਈ ਗਈ ਹੈ।
ਸਾਡੇ ਮਾਣਯੋਗ ਡੀਜੀਪੀ ਪੰਜਾਬ ਅਤੇ ਸਾਡੇ ਐਸਐਸਪੀ ਫਾਜ਼ਿਲਕਾ ਸ਼੍ਰੀ ਵਰਿੰਦਰ ਸਿੰਘ ਜੀ ਬਰਾੜ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਫਾਜ਼ਿਲਕਾ ਪੁਲਿਸ ਹੈ, ਲਗਾਤਾਰ ਜੇ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਪ੍ਰੀਵੈਂਸ਼ਨ ਤੇ, ਜੇ ਕੋਈ ਕ੍ਰਾਈਮ ਹੋ ਵੀ ਜਾਂਦਾ ਤਾਂ ਉਹਦੀ ਡਿਟੈਕਸ਼ਨ ਲਈ ਵੀ ਜਿਹੜੀ ਹਮੇਸ਼ਾ ਵਚਨਬੱਧ ਹੈ।
ਜਿਸ ਦੀ ਲੜੀ 'ਚ ਇੱਕ ਜਿਹੜਾ ਇਨਸੀਡੈਂਟ ਹੋਇਆ ਸੀ ਜੈਨ ਨਗਰੀ ਦੇ ਵਿੱਚ, ਜਿਹੜੇ ਦੋ ਅਣਪਛਾਤੇ ਬੰਦਿਆਂ ਵੱਲੋਂ ਘਰ ਵਿੱਚ ਵੜ ਕੇ ਉਹਨਾਂ ਨੂੰ ਬੰਧਕ ਬਣਾ ਕੇ ਉਹਨਾਂ ਵੱਲੋਂ ਜਿਹੜੀ ਸੋਨੇ ਦੀ ਭਾਰੀ ਮਾਤਰਾ 'ਚ ਤੇ ਪੈਸੇ ਦੀ ਲੁੱਟ ਜਿਹੜੀ ਰਿਪੋਰਟ ਹੋਈ ਸੀ, ਜਿਸ 'ਚ ਅਸੀਂ ਅਠਾਰਾਂ ਨੰਬਰ ਐਫ ਆਈ ਆਰ ਜਿਹੜੀ ਹੈ ਰਜਿਸਟਰ ਕੀਤਾ ਸੀ, ਜਿਸ ਨੂੰ ਅਸੀਂ ਟੈਕਨੀਕਲ ਅਤੇ ਸੀਸੀਟੀਵੀ ਫੁਟੇਜ ਦੇ ਨਾਲ ਅਸੀਂ ਟਰੈਕ ਕਰਕੇ ਸਾਰੇ ਜਿਹੜੀਆਂ ਟੀਮਸ ਲੱਗੀਆਂ ਨੇ, ਸੀ ਆਈ ਏ ਟੀਮ ਸਾਡੀ ਸੀਗੀ, ਟੈਕਨੀਕਲ ਸਪੋਰਟ ਸੀਗੀ ਤੇ ਸਾਡੀ ਥਾਣੇ ਦੀ ਜਿਹੜੀ ਗਰਾਊਂਡ ਟੀਮ ਦੇ ਵਿੱਚ ਅਸੀਂ ਗਰਾਊਂਡ ਲੈਵਲ ਤੇ ਵਰਕ ਕਰਕੇ ਜਿਹੜਾ ਇਹਨੂੰ ਅਸੀਂ ਚੌਵੀ ਘੰਟਿਆਂ ਦੇ ਵਿੱਚ ਸੋਲਵ ਕਰਕੇ ਜਿਹੜੇ ਦੋਨੇ ਜਿਹੜੇ ਅਕਿਊਜ਼ਡ ਆਇਡੈਂਟੀਫਾਈ ਕੀਤੇ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਵੀ ਕਰ ਲਿਆ। ਤੇ ਜਿੰਨਾ ਜਿਹੜੇ ਜਿਹੜੇ ਦੋ ਇਹ ਅਰੈਸਟ ਕੀਤੇ ਨੇ ਬੰਦੇ, ਇਹ ਅਸ਼ਵਨੀ ਕੁਮਾਰ ਬਿੱਟੂ ਜਿਹੜਾ ਹੈ ਪੁੱਤਰ ਜਗਦੀਸ਼ ਕੁਮਾਰ ਵਾਸੀ ਪੰਜ ਪੀਰ, ਤੇ ਦੂਸਰਾ ਦੋਸ਼ੀ ਹੈ ਜਸਵਿੰਦਰਪਾਲ ਸਿੰਘ ਜੱਸਾ ਪੁੱਤਰ ਕੇਹਰ ਸਿੰਘ ਵਾਸੀ ਪੰਜ ਪੀਰ ਦਾ ਹੈਗਾ।
ਇਹ ਕਿਹੜੇ ਕਿਹੜੇ ਅਰੈਸਟ ਕੀਤੇ ਬੰਦੇ, ਕੀ ਕੀ ਨਾਮ ਨੇ, ਕੀ ਰਿਸ਼ਤੇਦਾਰੀ ਪੈਂਦੇ ਆ
ਜਿਹੜੀ ਕੁੜੀ ਨਾਲ ਲੁੱਟ ਹੋਈ ਹੈ, ਉਹਦੇ ਚੋਂ ਦੇਵਰ ਕਿਹਦਾ ਹੈ ਜੀ? ਉਹ ਕਿਹੜਾ ਹੈ ਜੀ?
ਇਹ ਅਸਲ 'ਚ ਦੇਵਰ ਨਹੀਂ, ਇਹ ਜਿਹੜਾ ਇਹਦਾ ਲੜਕੀ ਉਹਨਾਂ ਦਾ ਸਹੁਰਾ ਹੈਗਾ ਸੋਹਣ ਲਾਲ, ਇਹ ਸੋਹਣ ਲਾਲ ਦਾ ਰੀਅਲ ਭਤੀਜਾ ਹੈ, ਸੋਹਣ ਲਾਲ ਦੇ ਵੱਡੇ ਬ੍ਰਦਰ ਦਾ ਬੇਟਾ ਹੈ ਜਿਹੜਾ ਅਸ਼ਵਨੀ ਕੁਮਾਰ ਬਿੱਟੂ ਹੈ।
ਇਹਨਾਂ ਨੇ ਕੋਈ ਰੈਕੀ ਕੀਤੀ ਸੀ ਪਹਿਲਾਂ ਜੀ?
ਇਹ ਜਿਹੜੀ ਅਸੀਂ ਸੀਸੀਟੀਵੀ ਫੁਟੇਜ ਜਿਹੜੀ ਅਸੀਂ ਐਨਾਲਾਈਜ਼ ਕੀਤੀ ਹੈ, ਇਹਨਾਂ ਨੇ ਤਕਰੀਬਨ ਘੰਟਾ ਦੋ ਘੰਟੇ ਪਹਿਲਾਂ ਵੀ ਜਿਹੜਾ ਹੈਗਾ ਇਹਦੀ ਰੈਕੀ ਕਰਕੇ ਜਿਹੜਾ ਇਸ ਨੂੰ ਘਰ ਨੂੰ ਇਹਨਾਂ ਨੇ ਆਇਡੈਂਟੀਫਾਈ ਕੀਤਾ ਤੇ ਉੱਥੇ ਵੇਟ ਕਰਦੇ ਰਹੇ ਤੇ ਜਿਹੜਾ ਸਾਰਾ ਪਲੈਨਿੰਗ ਨਾਲ ਇਸ ਕੰਮ ਨੂੰ ਜਿਹੜਾ ਅੰਜਾਮ ਦਿੱਤਾ।
ਤੇ ਇਹਨਾਂ ਤੋਂ ਬਰਾਮਦ ਕੀ ਕੀਤਾ ਇਹ ਸਮਾਨ?
ਹੁਣ ਤੱਕ ਜੀ ਅਸੀਂ ਇਹਨਾਂ ਕੋਲੋਂ ਪਚਵੰਜਾ ਹਜ਼ਾਰ ਰੁਪਏ ਨਗਦੀ ਤੇ ਜਿਹੜਾ ਲੁੱਟ ਵਾਲੇ ਸਮੇਂ ਵਰਤਿਆ ਗਿਆ ਹਥਿਆਰ ਤੇ ਦੂਜਾ ਜਿਹੜਾ ਹੈਗਾ ਸੋਨਾ ਜਿਹੜਾ ਹੈਗਾ ਵਾਲੀਆਂ ਜਿਹੜੀਆਂ ਹੈਗੀਆਂ ਉਸ ਤੋਂ। ਜਿਹੜਾ ਦੇਖੋ ਇਨਸੀਡੈਂਟ ਸੀਗਾ ਉਸ ਦਿਨ ਦਾ, ਇਹ ਸੀਗਾ ਵੀ ਜਿਹੜੀ ਲੇਡੀਜ਼ ਸੀਗੀ ਕਾਫੀ ਟਰੋਮਾ ਦੇ ਵਿੱਚ ਸੀਗੀ ਤੇ ਉਹ ਪਹਿਚਾਣ ਕਰਨ ਦੇ ਵਿੱਚ ਕਾਬਲ ਨਹੀਂ ਸੀ। ਜਿਵੇਂ ਉਹ ਸਾਨੂੰ ਫੇਸਿਸ ਅਨਕਵਰਡ ਦੱਸ ਰਹੀ ਸੀ, ਪਰ ਸਾਨੂੰ ਸੀਸੀਟੀਵੀ ਫੁਟੇਜ ਤੋਂ ਜਿਹੜਾ ਅਸੀਂ ਐਨਾਲਾਈਜ਼ ਕੀਤਾ ਉਹਨਾਂ ਦੇ ਫੇਸਿਸ ਕਵਰਡ ਸੀਗੇ ਤੇ ਉਹ ਇਸ ਕਰਕੇ ਆਇਡੈਂਟੀਫਾਈ ਨਹੀਂ ਹੋਏ। ਤੇ ਕਾਫੀ ਚੀਜ਼ਾਂ ਜਿਹੜੀਆਂ ਸਾਨੂੰ ਉਹਨਾਂ ਦੇ ਜਿਹੜੇ ਚੀਜ਼ਾਂ ਲੋਕਰ ਜਾਂ ਇਹਨਾਂ ਜਿਹੜੀ ਕੀਜ਼ ਉਦੋਂ ਚੋਰੀ ਹੋ ਗਈਆਂ ਸੀ, ਤਾਂ ਬਾਅਦ 'ਚ ਅਸੀਂ ਇਹਨਾਂ ਨੂੰ ਹੈਂਡਓਵਰ ਕੀਤੀਆਂ, ਤਾਂ ਉਹ ਕੀਜ਼ ਦੇ ਵਿੱਚੋਂ ਜਿਹੜੇ ਇਹਨਾਂ ਲੋਕਰ ਵਿੱਚੋਂ ਵੀ ਜਿਹੜਾ ਕਾਫੀ ਸਮਾਨ ਇਹਨਾਂ ਨੂੰ ਬਰਾਮਦ ਹੋ ਗਿਆ, ਜੋ ਇਹਨਾਂ ਨੇ ਸਾਨੂੰ ਦੱਸ ਦਿੱਤਾ ਸੀ ਵੀ।
ਇਹ ਅੰਜਾਮ ਦੇਣ ਦਾ।
ਇਹ ਜਿਹੜੀ ਇਸ ਬਾਰੇ ਦੇਖੋ, ਇਹ ਜਿਹੜਾ ਇਹਨਾਂ ਦਾ ਫੈਮਿਲੀ ਡਿਸਪਿਊਟ ਜਾਂ ਕਿਸ ਤਰ੍ਹਾਂ ਦਾ, ਉਹ ਇਹਨਾਂ ਦੀ ਫੈਮਿਲੀ ਦੇ ਵੱਲੋਂ ਵੀ ਜ਼ਿਆਦਾ ਅਸੀਂ ਜਿਹੜਾ ਪਤਾ ਲੱਗ ਸਕਦਾ ਵੀ ਇਹ ਇਹਨਾਂ ਦਾ ਕੀ ਮੋਟਿਵ ਸੀ। ਜਿਹੜਾ ਇਨਵੈਸਟੀਗੇਸ਼ਨ ਦੌਰਾਨ ਵੀ ਅਸੀਂ ਵੀ ਇਹ ਚੀਜ਼ ਕਰਾਂਗੇ ਵੀ ਇਸ ਮਗਰ ਉਹਨਾਂ ਦੀ ਇੰਟੈਂਸ਼ਨ ਕੀ ਸੀਗੀ ਜਾਂ ਉਹ ਕੀ ਕਰਨਾ ਚਾਹੁੰਦੇ ਸੀ, ਵੀ ਉਹ ਇਹਨਾਂ ਨੂੰ ਮੈਂਟਲੀ ਜਾਂ ਜਾਂ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਉਹ ਕਿਉਂ ਅੰਜਾਮ ਦਿੱਤਾ।
ਇਹ ਦੋਨੋਂ।
ਹਾਂਜੀ, ਜਿਹੜਾ ਅਸ਼ਵਨੀ ਕੁਮਾਰ ਬਿੱਟੂ ਹੈ, ਇਸ ਤੇ ਤਿੰਨ ਐਫ ਆਈ ਆਰਜ਼ ਰਜਿਸਟਰਡ ਨੇ, ਜਿਸ 'ਚ ਦੋ ਐਨ ਡੀ ਪੀ ਐਸ ਤੇ ਇੱਕ ਆਈ ਪੀ ਸੀ ਦਾ ਮੁਕੱਦਮਾ। ਜਸਵਿੰਦਰਪਾਲ ਸਿੰਘ ਜੱਸਾ ਹੈ ਜਿਹੜੀ, ਇਸ ਤੇ ਵੀ ਜਿਹੜਾ N D P S the F I R.
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।